ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਨਹੀਂ ਰਿਹਾ ਹੋਣਾ ਜਿਹੜੇ ਪਿੰਡ 'ਚੋਂ ਕੁੜੀ ਨਾ ਮੁੱਕਰੀ ਹੋਵੇ।
ਹੂੰ
ਜਿੰਨਾ ਜੈਨੋਸਾਈਡ ਉੱਨੀ ਸੌ ਚੁਰਾਸੀ ਦੇ ਵਿੱਚ ਮੁੰਡਿਆਂ ਦੇ ਨਾਲ ਹੋਇਆ, ਓਨਾ ਹੀ ਅੱਜ ਦੇ ਟਾਈਮ 'ਚ ਹੋ ਰਿਹਾ, ਪਰ ਉਹ ਅੱਖਾਂ ਦੇ ਓਹਲੇ ਆ।
ਹੂੰ
ਕਿਸੇ ਦਾ ਹੁਣ ਸੁਣਨ 'ਚ ਆਉਂਦਾ, ਰੋਜ਼ ਮੁੰਡੇ ਫੋਨ ਲਾਉਂਦੇ ਆ, ਕਿਸੇ ਦਾ ਕਿਸੇ ਦਾ ਪਿਓ ਨਹਿਰ 'ਚ ਛਾਲ ਮਾਰ ਕੇ ਮਰ ਗਿਆ ਡਿਪਰੈਸ਼ਨ ਦੇ ਵਿੱਚ, ਕਿਸੇ ਦੀ ਮਾਂ ਮੰਜੇ 'ਤੇ ਬਿਮਾਰ ਪਈ ਆ। ਅੱਗੇ ਦਰਖਾਸਤਾਂ ਦਿੰਦੇ ਆ, ਪੁਲਿਸ ਨਹੀਂ ਕੋਈ ਕਾਰਵਾਈ ਕਰਦੀ। ਜੇ ਪੁਲਿਸ ਕਾਰਵਾਈ ਕਰਦੀ ਹੋਵੇ ਤਾਂ ਇਹੋ ਜਿਹਾ ਕੰਮ ਹੀ ਨਾ ਕਰਨ।
ਹੂੰ
ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨਾਲ ਹੋਇਆ। ਮੈਂ ਇਹੀ ਚਾਹੁੰਦਾ ਵੀ ਨੌਜਵਾਨੋ ਸੰਗ ਸ਼ਰਮ ਛੱਡ ਕੇ ਮੂਹਰੇ ਆਓ, ਜਿੰਨਾ ਵੀ ਆ ਸਕਦੇ ਆ। ਡਿਪਰੈਸ਼ਨ ਦੇ ਵਿੱਚ ਮੈਂ ਵੀ ਨਾ, ਡਿਪਰੈਸ਼ਨ 'ਚ ਜਾਣ ਦੀ ਲੋੜ ਨਹੀਂ। ਜਦੋਂ ਆਪਾਂ ਖਹਿੜਾ ਛੱਡ ਦਿੰਦੇ ਆ, ਇਹ ਇਹਨਾਂ ਨੂੰ ਕੁੜੀਆਂ ਨੂੰ ਇੱਦਾਂ ਹੋ ਜਾਂਦਾ ਵੀ ਸਾਡੇ 'ਤੇ ਕੀ ਕਰ ਲੂਗਾ। ਹੁਣ ਤੁਸੀਂ ਇਹ ਪੰਤਾਲੀ ਲੱਖ ਵਾਲੀ ਨੂੰ, ਜੋ ਮੇਰੀ ਵਾਈਫ ਇਹਨੂੰ ਪੁੱਛ ਕੇ ਵੇਖ ਲਓ, ਜੇ ਜਿਹੜਾ ਵੀ ਕੋਈ ਨੇੜੇ ਤੇੜੇ ਦੇ ਰਹਿੰਦਾ, ਜਿਹੜਾ ਦਾ ਹਾਲ ਹੋਈ ਜਾਂਦਾ। ਮਾਸਕ ਲਾ ਕੇ ਨਿਕਲਦੀ ਆ, ਨਾ ਇਹਨੂੰ ਕੋਈ ਘਰ ਦਿੰਦਾ ਨਾ ਕੰਮ ਦਿੰਦਾ। ਕਈ ਮੁੰਡ ਕੁੜੀਆਂ ਮੁੰਡਿਆਂ ਨੂੰ ਬਾਹਰ ਲੈ ਜਾਂਦੀਆਂ, ਮੈਨੂੰ ਤਾਂ ਲਗਾਈ ਨਹੀਂ। ਬਾਹਰ ਜਾ ਕੇ ਨਾਲ ਦੀ ਨਾਲ ਉੱਥੇ ਕੁੜੀਆਂ ਦੀ ਚੱਲਦੀ ਆ, ਨੌਂ ਇੱਕ ਇੱਕ 'ਤੇ ਕਾਲ ਕਰਕੇ ਨਾਲ ਦੀ ਨਾਲ ਉਹਨਾਂ 'ਤੇ ਐਲੀਗੇਸ਼ਨ ਲਾ ਕੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਪਰਚੇ ਕਰਾਉਂਦੀਆਂ। ਤੁਹਾਨੂੰ ਮੈਂ ਦੱਸੀ ਜਾਂਦਾ, ਕਿਸੇ 'ਤੇ ਬਾਰਾਂ ਪਰਚੇ, ਕਿਸੇ 'ਤੇ ਦੋ ਪਰਚੇ ਆ। ਇਹ ਮੁੰਡੇ ਨੂੰ ਵੀ ਹਰਾਸਮੈਂਟ ਕੀਤਾ। ਸ਼ਰਮ ਆਪਾਂ ਨੂੰ ਕਾਹਦੀ, ਆਪਾਂ ਹੱਕ ਦੀ ਕਮਾਈ ਕਰਕੇ ਪੈਸੇ ਲਾਏ ਆ, ਠੀਕ ਹੈ ਜੀ। ਅਤੇ ਜਦੋਂ ਇਹਨਾਂ ਨੂੰ ਸ਼ਰਮ ਹੈ ਨਹੀਂ, ਇਹਨਾਂ ਨੂੰ ਸ਼ਰਮ ਹੈ ਨਹੀਂ ਵੀ ਸਾਡੇ ਮਾਂ ਪਿਓ 'ਤੇ ਪਰਚਾ ਹੋਊ ਕੀ ਹੈ, ਜਿੱਦਾਂ ਜੋ ਕੁੜੀਆਂ ਨੂੰ ਸ਼ਰਮ ਹੈ ਨਹੀਂ।
ਬੇਟੀ ਨੇ ਜਦੋਂ ਵਰਕ ਪਰਮਿਟ ਭੇਜਤਾ, ਉੱਥੇ ਜਾਣ ਸਾਰ ਹੀ ਸਾਨੂੰ ਮਤਲਬ ਕਿ ਰੰਗ ਤੇਵਰ ਸਾਨੂੰ ਬਲੌਕ ਕਰ ਗਈ, ਬੇਟੇ ਨੂੰ ਬਲੌਕ ਕਰ ਗਈ ਜੀ। ਮਤਲਬ ਕਿ ਸਾਡੇ ਨਾਲ ਗੱਲਬਾਤ ਕਰਨ ਨੂੰ ਵੀ ਬੰਦ ਕਰਤੀ।
ਹੁਣ ਮੇਰਾ ਖੁਦ ਦਾ ਡੈਡੀ ਜੀ, ਮੈਂ ਬਾਹਰ ਸੀਗਾ ਉਦੋਂ, ਮੈਨੂੰ ਆਏ ਨੂੰ ਦੋ ਮਹੀਨੇ ਹੋ ਗਏ ਜੀ। ਮੇਰਾ ਡੈਡੀ ਇਹ ਚੀਜ਼ ਕਰਕੇ, ਮੇਰੇ ਕਰਕੇ ਡਿਪਰੈਸ਼ਨ 'ਚ ਜਾ ਵੜਿਆ ਜੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅਕਸਰ ਹੀ ਉਦੋਂ ਬੁਰਾ ਹੁੰਦਾ ਜਦੋਂ ਕਿਸੇ ਦੇ ਬਣੇ ਬਣਾਏ ਸੁਪਨੇ ਚਕਨਾਚੂਰ ਹੋ ਜਾਂਦੇ ਨੇ। ਅਸੀਂ ਤੁਹਾਡੇ ਸਾਹਮਣੇ ਪਹਿਲਾਂ ਵੀ ਚੈਨਲ ਦੇ ਉੱਤੇ ਅਜਿਹੀਆਂ ਵੀਡੀਓ ਲੈ ਕੇ ਆਏ ਹਾਂ ਜਿਸ ਦੇ ਵਿੱਚ ਕਈ ਨੌਜਵਾਨਾਂ ਦੇ ਬਾਹਰ ਦੇ ਬੈਂਡਾਂ ਦੇ ਕੁੜੀਆਂ ਜਦੋਂ ਲੈ ਲੈਂਦੇ ਤੇ ਬਾਹਰ ਕੁੜੀਆਂ ਜਾ ਕੇ ਜਿਹੜੀਆਂ ਧੋਖਾ ਕਰ ਦਿੰਦੀਆਂ ਏ, ਤੇ ਉਸ ਦੇ ਵਿੱਚ ਕੀ ਆ, ਉਹਨਾਂ ਨੌਜਵਾਨਾਂ ਦੇ ਬਹੁਤ ਜ਼ਿਆਦਾ ਸੁਪਨੇ ਹੁੰਦੇ ਆ ਕਿ ਅਸੀਂ ਬਾਹਰ ਜਾਵਾਂਗੇ। ਉਹਨਾਂ ਦੇ ਪੇਰੈਂਟਸ ਦੇ ਵੀ ਸੁਪਨੇ ਹੁੰਦੇ ਆ, ਪਰ ਉਹਨਾਂ ਦੀ ਜਿਹੜੀ ਕਮਾਈ ਹੁੰਦੀ ਆ ਉਹ ਬਿੰਦ ਦੇ ਵਿੱਚ ਜਿਹੜੀ ਖੂਹ 'ਚ ਚਲੀ ਜਾਂਦੀ। ਅੱਜ ਸਾਡੇ ਨਾਲ ਉਹ ਨੌਜਵਾਨ ਖੜ੍ਹੇ ਨੇ ਜਿਨ੍ਹਾਂ ਨਾਲ ਕੁੜੀਆਂ ਨੇ ਧੋਖਾ ਕੀਤਾ, ਜਿਨ੍ਹਾਂ ਨੇ ਕੁੜੀਆਂ 'ਤੇ ਵਿਸ਼ਵਾਸ ਕੀਤਾ, ਪਰ ਅੱਜ ਉਹ ਸਾਡੇ ਨਾਲ ਖੜ੍ਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਸਾਰਿਆਂ ਦੇ ਨਾਲ ਕੀ ਕੀ ਵਿਚਰਿਆ। ਨਾਲ ਇੱਕ ਗੱਲ ਕਰਦੇ ਆ ਕਿ ਸਾਡੇ ਨਾਲ ਇੱਥੇ ਜੀਤਾ ਸਿੰਘ ਪਿੰਡ ਚੌਧਰੀ ਵਾਲਾ ਤੋਂ ਇੱਕ ਨੌਜਵਾਨ ਹੈ ਜਿਸ ਦੀ ਵੀਡੀਓ ਕਾਫੀ ਵਾਇਰਲ ਹੁੰਦੀ ਆ, ਜਿਸ ਦੇ ਨਾਲ ਪੰਤਾਲੀ ਲੱਖ ਦੀ ਠੱਗੀ ਵੱਜਦੀ। ਅੱਜ ਇਹ ਨੌਜਵਾਨ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਚੁੱਕਾ। ਇਸ ਨੂੰ ਦੇਖ ਕੇ ਹੋਰ ਨੌਜਵਾਨ ਜਿਹੜੇ ਸਾਡੇ ਨਾਲ ਖੜ੍ਹੇ ਨੇ, ਹੋਰ ਮਤਲਬ ਕਿ ਮਜ਼ਬੂਤ ਹੋਏ ਆ, ਉਹਨਾਂ ਦੇ ਨਾਲ ਖੜ੍ਹੇ ਨੇ, ਉਹ ਆਪਦਾ ਪੱਖ ਰੱਖਣ ਦੇ ਲਈ ਕਿ ਸਾਡੇ ਨਾਲ ਵੀ ਜਿਹੜਾ ਹੈਗਾ ਧੋਖਾ ਹੋਇਆ। ਗੱਲਬਾਤ ਕਰਕੇ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਉਣੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਤੁਹਾਡੇ ਨਾਲ ਪੰਤਾਲੀ ਲੱਖ ਦੀ ਠੱਗੀ ਵੱਜਦੀ ਆ, ਕੀ ਕਾਰਨ ਬਣਦਾ ਵੀਰੇ?
ਕਾਰਨ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਹੁਣ ਤਾਂ ਮੇਰਾ ਕੇਸ ਬਹੁਤ ਜ਼ਿਆਦਾ ਵਾਇਰਲ ਆ। ਮੈਨੂੰ ਦੇਖ ਕੇ ਕਾਫੀ ਮੁੰਡੇ ਜੋ ਪਹਿਲਾਂ ਡਿਪਰੈਸ਼ਨ ਦੇ ਵਿੱਚ ਰਹੇ ਜਾਂ ਜਿੱਦਾਂ ਕਿਸੇ ਕਾਰਨਾਂ ਕਰਕੇ ਮੂਹਰੇ ਨਹੀਂ ਆਉਂਦੇ ਸੀ, ਡਰ ਲੱਗਦਾ ਸੀ, ਮੈਂ ਵੀ ਡਿਪਰੈਸ਼ਨ ਦੇ ਵਿੱਚ ਰਿਹਾ।
ਜੀ। ਹੂੰ।
ਪਰ ਆਉਣ ਵਾਲੇ ਟਾਈਮ 'ਚ ਹੁਣ ਮੈਨੂੰ ਮੈਸੇਜ ਵੀ ਕਰਦੇ ਆ, ਸਾਡਾ ਇੱਕ ਗਰੁੱਪ ਵੀ ਬਣਾਇਆ ਹੋਇਆ, ਬਹੁਤ ਸਾਰੇ ਮੁੰਡੇ ਜਿੱਦਾਂ ਖੜ੍ਹੇ ਆ ਜਿਨ੍ਹਾਂ ਨਾਲ ਹੋਇਆ ਧੋਖਾ, ਉਹ ਅੱਗੇ ਆ ਰਹੇ ਆ।
ਹੂੰ। ਹੂੰ। ਹੂੰ।
ਅੱਗੇ ਇੱਦਾਂ ਵੀ ਮੁੰਡਿਆਂ ਨਾਲ ਠੱਗੀਆਂ, ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਨਹੀਂ ਰਿਹਾ ਹੋਣਾ ਜਿਹੜੇ ਪਿੰਡ 'ਚੋਂ ਕੁੜੀ ਨਾ ਮੁੱਕਰੀ ਹੋਵੇ। ਜਿੱਥੋਂ ਤੱਕ ਹੁਣ ਅਸੀਂ ਸਿਸਟਮ ਦੇਖ ਲਿਆ, ਜਿੰਨਾ ਜੈਨੋਸਾਈਡ ਉੱਨੀ ਸੌ ਚੁਰਾਸੀ ਦੇ ਵਿੱਚ ਮੁੰਡਿਆਂ ਦੇ ਨਾਲ ਹੋਇਆ, ਉਨਾ ਹੀ ਅੱਜ ਦੇ ਟਾਈਮ 'ਚ ਹੋ ਰਿਹਾ, ਪਰ ਉਹ ਅੱਖਾਂ ਦੇ ਓਹਲੇ ਆ, ਉਹ ਕੁਝ ਮੁੰਡੇ ਮੂਹਰੇ ਨਹੀਂ ਆ ਰਹੇ ਡਰਦੇ।
ਜੀ। ਹੂੰ। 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 ਹੂੰ।
ਕਿਸੇ ਦਾ ਹੁਣ ਸੁਣਨ 'ਚ ਆਉਂਦਾ, ਰੋਜ਼ ਮੁੰਡੇ ਫੋਨ ਲਾਉਂਦੇ ਆ, ਕਿਸੇ ਦਾ ਕਿਸੇ ਦਾ ਪਿਓ ਨਹਿਰ 'ਚ ਛਾਲ ਮਾਰ ਕੇ ਮਰ ਗਿਆ ਡਿਪਰੈਸ਼ਨ ਦੇ ਵਿੱਚ, ਕਿਸੇ ਦੀ ਮਾਂ ਮੰਜੇ 'ਤੇ ਬਿਮਾਰ ਪਈ ਆ, ਕੋਈ ਮੁੰਡੇ ਡਿਪਰੈਸ਼ਨ ਦੇ ਵਿੱਚ ਪਏ ਆ, ਕੁਛ ਉਹਨਾਂ ਨਾਲ ਠੱਗੀ ਵੱਜ ਜਾਂਦੀ ਆ, ਕੋਈ ਕਾਰਵਾਈ ਕਰਦੇ ਨਹੀਂ।
ਹੂੰ। ਹੂੰ। ਹੂੰ।
ਜਦੋਂ ਪਹਿਲਾਂ ਪੈਸਾ ਸਾਰਾ ਘਰ ਪੱਟ ਲੈਂਦੇ ਆ, ਤੁਹਾਨੂੰ ਪਤਾ ਕਾਰਵਾਈ ਕਰਨ ਵਾਸਤੇ ਹੀ ਪੈਸਾ ਚਾਹੀਦਾ।
ਜੀ।
ਅੱਗੇ ਦਰਖਾਸਤਾਂ ਦਿੰਦੇ ਆ, ਪੁਲਿਸ ਨਹੀਂ ਕੋਈ ਕਾਰਵਾਈ ਕਰਦੀ। ਜੇ ਪੁਲਿਸ ਕਾਰਵਾਈ ਕਰਦੀ ਹੋਵੇ ਤਾਂ ਇਹੋ ਜਿਹਾ ਕੰਮ ਹੀ ਨਾ ਕਰਨ।
ਹੂੰ। ਹੂੰ।
ਹੁਣ ਇੰਨੇ ਮੁੰਡੇ ਖੜ੍ਹੇ ਆ, ਆਹ ਦੇਖੋ ਜੀ, ਆਹ ਮੁੰਡਾ ਰੋਡਿਆਂ ਤੋਂ ਆ, ਇਹ ਮੁੰਡਾ ਬਠਿੰਡੇ ਤੋਂ ਆ, ਇਹਦੇ 'ਤੇ ਬਾਰਾਂ ਪਰਚੇ ਕਰਾਏ ਕੁੜੀ ਨੇ।
ਜੀ।
ਇਹ ਮੁੰਡੇ 'ਤੇ ਜਾਣਸਾਰ ਜਾਣਸਾਰ ਕੁੱਟਮਾਰ ਦਾ ਪਰਚਾ, ਉੱਥੇ ਕੁੜੀਆਂ ਦੀ ਚੱਲਦੀ ਹੈ ਜ਼ਿਆਦਾ, ਇਹ ਇਹ ਵੀ ਵਾਪਸ ਆਇਆ।
ਹੂੰ।
ਆਹ ਮੇਰੇ ਨਾਲ ਦੇ ਪਿੰਡੋਂ ਆ ਵੈਰੋਕਿਆਂ ਤੋਂ, ਇਹ ਮੁੰਡੇ ਨਾਲ ਵੀ ਇੱਦਾਂ ਹੀ ਹੋਇਆ, ਇਹ ਵੀ ਦੋ ਸਾਲਾਂ ਬਾਅਦ ਵਾਪਸ ਆਇਆ, ਮੈਂਟਲੀ ਤੌਰ 'ਤੇ ਹਰਾਸਮੈਂਟ ਕੀਤਾ।
ਹੂੰ। ਹੂੰ।
ਕਾਰਵਾਈਆਂ ਇਹਨਾਂ ਨੇ ਚੱਲੀ ਜਾਂਦੀਆਂ ਹਜੇ, ਮੇਰੇ ਪਰਚੇ ਹੋ ਗਏ ਆਗੇ।
ਹੂੰ।
ਮੈਂ ਵੀ ਜਾਣੀ ਬਹੁਤ ਜ਼ੋਰ ਲਾ ਕੇ ਪਰਚਾ ਹੋਇਆ, ਇੱਦਾਂ ਨਹੀਂ ਵੀ ਜਾਣੀ ਆਪਣੀ ਪੁਲਿਸ ਨਾਲ ਦੀ ਨਾਲ ਹੀ ਕਰ ਦਿੰਦੀ ਆ।
ਹੂੰ। ਹੂੰ।
ਇਹ ਜਾਣੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨਾਲ ਹੋਇਆ। ਮੈਂ ਇਹੀ ਚਾਹੁੰਦਾ ਵੀ ਨੌਜਵਾਨੋ ਸੰਗ ਸ਼ਰਮ ਛੱਡ ਕੇ ਮੂਹਰੇ ਆਓ, ਜਿੰਨਾ ਵੀ ਆ ਸਕਦੇ ਆ। ਡਿਪਰੈਸ਼ਨ ਦੇ ਵਿੱਚ ਮੈਂ ਵੀ ਨਾ, ਡਿਪਰੈਸ਼ਨ 'ਚ ਜਾਣ ਦੀ ਲੋੜ ਨਹੀਂ। ਜਦੋਂ ਆਪਾਂ ਖਹਿੜਾ ਛੱਡ ਦਿੰਦੇ ਆ, ਇਹ ਇਹਨਾਂ ਨੂੰ ਕੁੜੀਆਂ ਨੂੰ ਇੱਦਾਂ ਹੋ ਜਾਂਦਾ ਵੀ ਸਾਡੇ 'ਤੇ ਕੀ ਕਰ ਲੂਗਾ। ਮੈਂ ਇਹੀ ਚੀਜ਼ ਕਹਿੰਦਾ ਵੀ ਜਿੰਨੇ ਵੀ ਮੁੰਡੇ ਆ ਇਕੱਠੇ ਹੋ ਕੇ ਮੀਡੀਆ ਸਾਹਮਣੇ ਆਓ, ਆਪਾਂ ਵੱਧ ਤੋਂ ਵੱਧ ਇਹਨਾਂ ਦੇ ਪਰਚੇ ਕਰਾਉਣੇ, ਮਾਂ ਪਿਓ 'ਤੇ ਕਰਾਓ, ਕੁੜੀਆਂ 'ਤੇ ਕਰਾਓ, ਨਾ ਤਾਂ ਇਹ ਪੀ ਆਰ ਹੋ ਸਕਣ, ਨਾ ਮਾਂ ਪਿਓ ਬਾਹਰ ਜਾ ਸਕੇ।
ਹੂੰ।
ਵੱਧ ਤੋਂ ਵੱਧ ਪਰਚੇ ਅਸੀਂ ਨਾਲ ਜਾਵਾਂਗੇ, ਇੱਕ ਗਰੁੱਪ ਬਣਾਉਣੇ ਆ, ਇਕੱਠੇ ਹੋ ਕੇ ਤੁਰੋ। ਅਸੀਂ ਸੀ ਐਮ ਨੂੰ ਵੀ ਮੰਗ ਪੱਤਰ ਦੇਵਾਂਗੇ, ਡੀ ਜੀ ਪੀ ਨੂੰ ਮੰਗ ਪੱਤਰ ਦੇਵਾਂਗੇ।
ਹੂੰ।
ਸਾਡੀ ਇਹ ਜੋ ਜਿੰਨੇ ਖੜ੍ਹੇ ਆ ਵੀਡੀਓ ਭਗਵੰਤ ਮਾਨ ਸਰਕਾਰ ਤੱਕ ਜਾਣੀ ਚਾਹੀਦੀ ਆ ਵੀ ਇਹ 'ਤੇ ਕੋਈ ਕਾਨੂੰਨ ਵੀ ਬਣੇ। ਪਤਾ ਨਹੀਂ ਕਿੰਨੇ ਕੁ ਘਰ ਉੱਜੜ ਚੁੱਕੇ ਆ।
ਹੂੰ। ਜਿਹੜੇ ਬਾਈ ਜੀ ਅੱਜ ਆਹ ਸਾਰੇ ਨੌਜਵਾਨ ਇਕੱਠੇ ਹੋਏ, ਜਿਵੇਂ ਅੰਕਲ ਜੀ ਖੜੇ, ਇਹਨਾਂ ਦੇ ਬੇਟੇ ਦੇ ਨਾਲ ਠੱਗੀ ਵੱਜੀ ਆ ਹਨਾ, ਫਿਰ ਇਹ ਤੁਹਾਡੇ ਨਾਲ ਅੱਜ ਤੁਸੀਂ ਇਕੱਠੇ ਕਿਵੇਂ ਹੋਏ, ਇਹਨਾਂ ਨੂੰ ਇਕੱਠੇ ਕਿਵੇਂ ਕੀਤਾ?
ਹਾਂਜੀ, ਇਕੱਠੇ ਜੀ ਸੋਸ਼ਲ ਮੀਡੀਆ 'ਤੇ ਮੇਰਾ ਕਾਫੀ ਜ਼ਿਆਦਾ ਵਾਇਰਲ ਆ ਕੇਸ, ਸਾਰੇ ਜਾਣਦੇ ਆ, ਮੇਰੇ ਤਾਂ ਅਪਰੋਚ ਕਰਦੇ ਆ।
ਹੂੰ। ਹੂੰ।
ਤਾਂ ਮੈਨੂੰ ਵੀ ਇੱਦਾਂ ਸੀ, ਮੇਰੀ ਕਾਰਵਾਈ ਚੱਲੀ ਜਾਂਦੀ ਅੱਗੇ ਹੋਈ ਜਾਂਦੀ ਆ। ਮੈਨੂੰ ਇਉਂ ਆ ਵੀ ਪਤਾ ਨਹੀਂ ਕਿੰਨੇ, ਮੈਂ ਹੁਣ ਮੂਹਰੇ ਆਇਆ ਜੀ, ਮੈਨੂੰ ਹੁਣ ਕੋਈ ਡਰ ਨਹੀਂ, ਕੁਛ ਨਹੀਂ। ਮੈਂ ਡਿਪਰੈਸ਼ਨ ਸੀਗਾ ਪਹਿਲਾਂ, ਚਲੋ ਹੁਣ ਠੀਕ ਆ, ਵਧੀਆ। ਮੈਨੂੰ ਵੀ ਆਇਆ ਵੀ ਹੋਰਾਂ ਮੁੰਡਿਆਂ ਦੀ ਵੀ ਹੈਲਪ ਹੋ ਸਕੇ ਵੀ ਮੂਹਰੇ ਆਉਣ।
ਹੂੰ।
ਅਤੇ ਹੁਣ ਜਿੱਦਾਂ ਇਹ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ ਗਾ ਜਿਹੜੀਆਂ ਬਾਹਰ ਬੈਠੀਆਂ, ਮੇਰੇ ਕੇਸ ਆਉਣ ਤੋਂ ਬਾਅਦ ਮਹੀਨਾ ਪਹਿਲਾਂ ਇੱਕ ਦੋ ਮੁੰਡਿਆਂ ਦੇ ਕਾਲ ਆਏ ਸੀ, ਕਿਸੇ ਨੇ ਬਲੋਕ ਮਾਰਤਾ, ਕੋਈ ਗੱਲ ਘੱਟ ਵੱਧ ਕਰਦੀ ਜੀ। ਹੁਣ ਫੋਨ ਆਇਆ, ਵਧੀਆ ਗੱਲ ਕਰਨ ਲੱਗ ਗਈ।
ਹੂੰ।
ਹੁਣ ਤੁਸੀਂ ਇਹ ਪੰਤਾਲੀ ਲੱਖ ਵਾਲੀ ਨੂੰ, ਜੋ ਮੇਰੀ ਵਾਈਫ ਇਹਨੂੰ ਪੁੱਛ ਕੇ ਵੇਖ ਲਓ, ਜੇ ਜਿਹੜਾ ਵੀ ਕੋਈ ਨੇੜੇ ਤੇੜੇ ਦੇ ਰਹਿੰਦਾ, ਜਿਹੜਾ ਦਾ ਹਾਲ ਹੋਈ ਜਾਂਦਾ ਸੋਸ਼ਲ ਮੀਡੀਆ ਦੇ ਕਾਰਨ।
ਹੂੰ।
ਮਾਸਕ ਲਾ ਕੇ ਨਿਕਲਦੀ ਆ, ਨਾ ਇਹਨੂੰ ਕੋਈ ਘਰ ਦਿੰਦਾ ਨਾ ਕੰਮ ਦਿੰਦਾ।
ਇਹ ਫੇਲ ਵੀ ਹੋ ਚੁੱਕੀ ਆ। ਹੁਣ ਤੁਹਾਨੂੰ ਪਤਾ ਪੈਸੇ ਬਿਨਾਂ ਉੱਥੇ ਮਿੰਟ ਦਾ ਵੀ ਆਸਰਾ ਨਹੀਂ, ਜਦੋਂ ਕੋਈ ਕੰਮ ਹੀ ਨਾ ਦੇਊਗਾ। ਮੈਂ ਇਹੀ ਪੰਜਾਬੀ ਵੀਰਾਂ ਨੂੰ ਕਹਿਣਾ, ਮੈਂ ਮੇਰੀ ਓਨਰ ਨਾਲ ਸਪੈਸ਼ਲ ਗੱਲ ਹੋਈ ਆ ਫੋਨ ਤੇ, ਜਿੱਥੇ ਘਰੇ ਰਹਿੰਦੀ, ਜਿਹਨੇ ਘਰੋਂ ਕੱਢਿਆ, ਵੀ ਜਿੰਨੀਆਂ ਕੁੜੀਆਂ ਠੱਗੀ ਮਾਰਦੀਆਂ ਅਸੀਂ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਪਾਵਾਂਗੇ। ਜਿੰਨੇ ਮੁੰਡੇ ਆ ਉਹਨਾਂ ਨੂੰ ਵੀ ਕਹਿਣਾ, ਇਹਨਾਂ ਦੀਆਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਕੋਈ ਪੇਜ ਬਣੇ ਆ canada ਦੇ, ਮੀਡੀਆ ਸਾਹਮਣੇ ਆਓ, ਵੱਧ ਤੋਂ ਵੱਧ ਫੋਟੋਆਂ ਪਾਓ, ਇਹਨਾਂ ਦੇ ਨੰਬਰ ਲਾਓ, ਘਰ ਦੇ ਐਡਰੈਸ ਦਿਓ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ, canada ਦੇ ਵਿੱਚ ਜਿੰਨੇ ਵੀ ਰਹਿ ਰਹੇ ਆ ਸਾਡੇ ਪੰਜਾਬੀ ਵੀਰ, ਇਹਨਾਂ ਨੂੰ ਕੋਈ ਘਰ ਨਾ ਦੇਵੇ, ਕੋਈ ਕੰਮ ਨਾ ਦੇਵੇ, ਇੰਨੀ ਸਾਡੀ ਮਦਦ ਕਰੋ। ਇੱਕ ਮੈਂ ਇਹੋ ਚੀਜ਼ ਕਹਿਣਾ ਚਾਹਣਾ ਵੀ ਜਿਹੜੇ ਕਈ ਮੁੰਡ ਕੁੜੀਆਂ ਮੁੰਡਿਆਂ ਨੂੰ ਬਾਹਰ ਲੈ ਜਾਂਦੀਆਂ, ਮੈਨੂੰ ਤਾਂ ਲਗਾਈ ਨਹੀਂ, ਬਾਹਰ ਜਾ ਕੇ ਨਾਲ ਦੀ ਨਾਲ ਉੱਥੇ ਕੁੜੀਆਂ ਦੀ ਚੱਲਦੀ ਆ, ਨੌਂ ਇੱਕ ਇੱਕ ਤੇ ਕਾਲ ਕਰਕੇ ਨਾਲ ਦੀ ਨਾਲ ਉਹਨਾਂ ਤੇ ਐਲੀਗੇਸ਼ਨ ਲਾ ਕੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਪਰਚੇ ਕਰਾਉਂਦੀਆਂ। ਤੁਹਾਨੂੰ ਮੈਂ ਦੱਸੀ ਜਾਂਦਾ, ਕਿਸੇ ਤੇ ਬਾਰਾਂ ਪਰਚੇ, ਕਿਸੇ ਤੇ ਦੋ ਪਰਚੇ ਆ। ਇਹ ਮੁੰਡੇ ਨੂੰ ਵੀ ਹਰਾਸਮੈਂਟ ਕੀਤਾ। ਆਹ ਅੰਕਲ ਜੀ ਖੜੇ ਆ, ਇਹਨਾਂ ਦਾ ਮੈਂ ਦੱਸਣਾ ਚਾਹਣਾ ਵੀ ਇੱਕ ਕਈ ਕਹਿੰਦੇ ਵੀ ਕਾਰਵਾਈ ਨਹੀਂ ਹੁੰਦੀ, ਵੀ ਕੋਈ ਮੁੰਡਾ ਕੁੜੀ ਨੇ ਮੁੰਡਾ ਬਾਹਰ ਸੱਦ ਲਿਆ। ਇਹਨਾਂ ਦੇ ਮੁੰਡੇ ਨੂੰ ਉੱਥੇ ਕੋਈ ਵਰਕ ਪਰਮਿਟ ਨਹੀਂ ਦਵਾਇਆ, ਕੁਛ ਨਹੀਂ ਦਵਾਇਆ। ਇਹਨਾਂ ਨੂੰ ਹਰਾਸਮੈਂਟ ਕਰਦੀ ਸੀ, ਮੁੰਡਾ ਵਾਪਸ ਆ ਰਿਹਾ। ਇਹਨਾਂ ਨੇ ਪਰਿਵਾਰ ਨੇ ਬਹੁਤ ਜ਼ੋਰ ਲਾ ਕੇ ਪਰਚਾ ਕਰਾਇਆ, ਕੋਈ ਮਾੜੀ ਮੋਟੀ ਗੱਲ ਨਹੀਂ, ਪੰਜਾਂ ਜੀਆਂ ਤੇ ਪਰਚਾ ਕਰਾਇਆ। ਕੁੜੀ ਦੀ ਮਾਂ ਉਹ ਅਰੈਸਟ ਹੋ ਚੁੱਕੀ ਆ।
ਅੱਛਾ।
ਹਾਂਜੀ, ਤੇ ਮੈਂ ਚਾਹੁੰਦਾ ਵੀ ਕਾਰਵਾਈ ਹਰੇਕ ਤਰ੍ਹਾਂ ਦੀ ਹੁੰਦੀ ਆ, ਬਸ ਆਪਾਂ ਕਰਾਉਣ ਵਾਲੇ ਚਾਹੀਦੇ ਆ। ਪਿੰਡਾਂ 'ਚ ਹੁੰਦਾ ਜੀ ਕਾਰਵਾਈ ਹੁੰਦੀ ਨਹੀਂ, ਤੁਸੀਂ ਐਂ ਜੇ ਨਿਬੇੜ ਲਓ, ਇਦਾਂ ਕਰ ਲਓ, ਤੇ ਇਦਾਂ ਹੋਣ ਦੇ ਨਾਲ ਹੀ ਇਹ ਕੁੜੀਆਂ ਨੂੰ ਸ਼ਹਿ ਮਿਲੀ ਜਾਂਦੀ ਉੱਧਰ ਵੀ ਕੋਈ ਪਿੱਛੇ ਕਾਰਵਾਈ ਨਹੀਂ ਕਰਦਾ।
ਜਿਵੇਂ ਤੁਸੀਂ ਇੱਥੇ ਹੋ, ਹਾਲੇ ਤੁਸੀਂ ਉੱਥੇ ਬਾਹਰ ਫੋਰਨ ਗਏ ਨਹੀਂ, ਤੁਸੀਂ ਇਹ ਗੱਲ ਖੁਦ ਮੂੰਹੋਂ ਕਹੀ ਆ, ਪਰ ਵੀਰੇ ਤੁਸੀਂ ਉਹਨਾਂ ਦਾ ਕਿਵੇਂ ਪਤਾ ਕੀਤਾ ਵੀ ਉਹ ਇੱਥੇ ਰਹਿ ਰਹੀ ਹੈ ਜਾਂ ਉਹਨਾਂ ਦੀ ਲੋਕੇਸ਼ਨ ਕਿਵੇਂ ਪਤਾ ਕੀਤੀ?
ਹਾਂਜੀ। ਮੈਂ ਹੁਣ ਉੱਥੇ ਜਾ ਕੇ ਕੁੜੀਆਂ ਪਤਾ ਕੀ ਕਹਿੰਦੀਆਂ, ਅਸੀਂ ਤਾਂ canada ਬੈਠੀਆਂ, ਸਾਨੂੰ ਕੌਣ ਇੱਥੇ ਲੱਭ ਲੂਗਾ। ਮੈਂ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਕੀਤਾ, ਉੱਥੇ ਮਦਦ ਵਾਲੇ ਲੋਕ ਵੀ ਬਹੁਤ ਆ, ਉਹਨਾਂ ਦਾ ਮੈਂ ਤਾਂ ਧੰਨਵਾਦ ਕਰਦਾ। ਸਾਡੀਆਂ ਭੈਣਾਂ, ਸਾਡੇ ਭਰਾ ਸਟੂਡੈਂਟ ਮਿੰਟ ਮਿੰਟ ਤੇ ਦੱਸਦੇ ਵੀ ਇੱਥੇ ਆ ਸਟੂਡੈਂਟ ਇੱਥੇ ਆ। ਸੋਸ਼ਲ ਮੀਡੀਆ ਰਾਹੀਂ ਪਤਾ ਕੀਤਾ, ਸੋਸ਼ਲ ਮੀਡੀਆ ਰਾਹੀਂ ਓਨਰ ਦਾ ਪਤਾ ਕੀਤਾ, ਸਾਰਾ ਕੁਝ ਸਿਸਟਮ ਸੋਸ਼ਲ ਮੀਡੀਆ ਰਾਹੀਂ ਹੁੰਦਾ। ਤਾਂਹੀਓ ਮੈਂ ਕਹਿੰਦਾ ਵੀ ਜਿੰਨੇ ਵੀ ਨੌਜਵਾਨ ਆ ਸੋਸ਼ਲ ਮੀਡੀਆ ਤੇ ਆਓ ਵੱਧ ਤੋਂ ਵੱਧ, ਨਾ ਡਿਪਰੈਸ਼ਨ ਦੇ ਵਿੱਚੋਂ ਨਿਕਲੋ। ਸੰਗਣ ਦੀ, ਸ਼ਰਮ ਦੀ ਸ਼ਰਮ ਦੀ ਕੋਈ ਲੋੜ ਨਹੀਂ। ਸ਼ਰਮ ਆਪਾਂ ਨੂੰ ਕਾਹਦੀ, ਆਪਾਂ ਹੱਕ ਦੀ ਕਮਾਈ ਕਰਕੇ ਪੈਸੇ ਲਾਏ ਆ, ਠੀਕ ਹੈ ਜੀ। ਤੇ ਜਦੋਂ ਇਹਨਾਂ ਨੂੰ ਸ਼ਰਮ ਹੈ ਨਹੀਂ, ਇਹਨਾਂ ਨੂੰ ਸ਼ਰਮ ਹੈ ਨਹੀਂ ਵੀ ਸਾਡੇ ਮਾਂ ਪਿਓ ਤੇ ਪਰਚਾ ਹੋਊ ਕੀ ਹੈ, ਤਾਂ ਜੋ ਕੁੜੀਆਂ ਨੂੰ ਸ਼ਰਮ ਹੈ ਨਹੀਂ, ਤੇ ਆਪਾਂ ਤਾਂ ਆਪਦੀ ਹੱਕ ਦੀ ਕਮਾਈ ਲਈ ਸੱਚੇ ਆ, ਆਪਾਂ ਆਪਾਂ ਨੂੰ ਕਾਹਦਾ ਡਰ ਆ?
ਕਈ ਵਾਰ ਪਰਿਵਾਰ ਪੁਲਿਸ ਪ੍ਰਸ਼ਾਸਨ ਕੋਲੇ ਜਾਂਦੇ ਆ ਵੀ ਇਹਨਾਂ ਤੇ ਪਰਚਾ ਕਰੋ ਜਾਂ ਇਹਨਾਂ ਤੇ ਕਾਰਵਾਈ ਕਰੋ, ਪਰ ਕਈ ਥਾਵਾਂ ਤੇ ਇਹ ਹੋਇਆ ਕਿ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਕੀ ਲੱਗਦਾ ਕਿ ਇੱਥੇ ਪੁਲਿਸ ਪ੍ਰਸ਼ਾਸਨ ਦੀਆਂ ਨਾਕਾਮਯਾਬੀਆਂ ਕਿ ਆਪਣੇ ਅੱਜ ਦੀ ਸਰਕਾਰ ਦੀਆਂ ਨਾਕਾਮਯਾਬੀਆਂ?
ਇਹ ਸਰਕਾਰ ਦੀਆਂ ਵੀ ਨਾਕਾਮੀਆਂ, ਪੁਲਿਸ ਦੀਆਂ ਵੀ। ਪੁਲਿਸ, ਪੰਜਾਬ ਦੀ ਪੁਲਿਸ ਤੁਹਾਨੂੰ ਪਤਾ ਕਿਹੜੇ ਤਰੀਕੇ ਨਾਲ ਚੱਲਦੀ ਆ, ਦੋ ਤਿੰਨ ਤਰੀਕੇ ਆ, ਤੁਹਾਨੂੰ ਪਤਾ ਹੀ ਹੈ ਜੀ। ਕਈ ਹੁਣ ਮ- ਮੇਰੇ ਕੋਲੇ ਫ- ਫੋਨ ਆਏ ਮੁੰਡਿਆਂ ਦੇ, ਪੋਲੀਟੀਕਲ ਪ੍ਰੈਸ਼ਰ ਹੁੰਦਾ, ਇੱਕ ਪਾਰਟੀ ਦੀ ਉਹ ਕੁੜੀ ਵਾਲੇ ਹੁੰਦੇ, ਇੱਕ ਦੇ ਮੁੰਡੇ ਵਾਲੇ ਹੁੰਦੇ ਆ। ਜਦੋਂ ਪੋਲੀਟੀਕਲ ਪ੍ਰੈਸ਼ਰ ਪੈ ਜੇ, ਪਰਚੇ ਨਹੀਂ ਹੋਣ ਦਿੰਦੇ ਵੀ ਚੱਲ ਆਪੇ ਢੀਠ ਜੇ ਹੋ ਗਿਆ, ਆਪੇ ਨਿਬੇੜ ਲੈਣਗੇ ਮਾੜਾ ਮੋਟਾ। ਇਹ ਚੀਜ਼ਾਂ ਹੋ ਜਾਂਦੀਆਂ, ਕੋਈ ਸੱਚ ਝੂਠ ਨਹੀਂ ਵੇਂਦਾ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ, ਵੀ ਸਜ਼ਾ ਉਹਨਾਂ ਨੂੰ ਮਿਲਦੀ ਨਹੀਂ। ਤੇ ਪੁਲਿਸ ਪ੍ਰਸ਼ਾਸਨ ਵੀ ਤੁਹਾਨੂੰ ਪਤਾ ਹੀ ਆ, ਜਿਹੜਾ ਮੈਂ ਕਹਿਣਾ ਨਹੀਂ ਚਾਹੁੰਦਾ, ਜਾਣੀ ਜਾਣੀ ਆ ਵੀ ਕਾਹਤੋਂ ਨਹੀਂ ਕਾਰਵਾਈ ਕਰਦੇ। ਇਹ ਮੀਡੀਆ ਸਾਹਮਣੇ ਆਓ, ਆਪਾਂ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕਰਾਂਗੇ, ਐਸਐਸਪੀ ਨੂੰ, ਡੀਸੀਐਸ ਡੀਐਸਪੀ ਨੂੰ, ਜਿਹੜਾ ਕੋਈ ਕਾਰਵਾਈ ਨਹੀਂ ਕਰਦੇ, ਵੀ ਕਾਰਵਾਈ ਸਾਡੀ ਹੁੰਦੀ ਕਾਹਤੋਂ ਨਹੀਂ।
ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਕਈ ਹੁਣ ਸੋਚਦੇ ਆ ਵੀ ਕਾਰਵਾਈ ਮੁੰਡਾ ਤਾਂ ਬਾਹਰ ਲੈ ਗਈ, ਮੁੰਡਾ ਵੀ ਬਾਹਰ, ਕਾਰਵਾਈ ਨਹੀਂ ਹੁੰਦੀ। ਆ ਬਾਈ ਜੀ ਖੜੇ ਆ, ਕਰਾਈ ਇਹਨਾਂ ਨੇ ਪੰਜਾਂ ਜਣਿਆਂ ਦੇ ਪਰਚਾ ਕਰਾਇਆ, ਮੁੰਡਾ ਵੀ ਬਾਹਰ ਆ, ਇਹਨਾਂ ਦਾ ਭਰਾ ਰਿਹਾ ਉੱਥੇ, ਕੋਈ ਵਰਕ ਪਰਮਿਟ ਨਹੀਂ ਦਵਾਇਆ। ਬਾਈ ਜੀ ਨਾਲ ਕਰੋ ਗੱਲ ਇਹਨਾਂ ਨਾਲ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਮਤਲਬ ਕਿ ਚੱਲਦੇ ਨੂੰ?
ਮੇਰਾ ਨਾਮ ਡੋਗਰ ਸਿੰਘ, ਸਾਬਕਾ ਸਰਪੰਚ ਪਿੰਡ ਡੋਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ।
ਕੀ ਗੱਲ ਕਾਰਨ ਬਣਦਾ ਹੈਗਾ ਅੱਜ ਤੁਹਾਡਾ ਵੀ ਬੱਚਾ ਪਰੇਸ਼ਾਨ ਆ, ਤੁਸੀਂ ਵੀ ਇੱਥੇ ਪਰੇਸ਼ਾਨ ਆ, ਕਿਤੇ ਨਾ ਕਿਤੇ ਆਪਾਂ ਵਿਸ਼ਵਾਸ ਕਰ ਲੈਂਦੇ ਆ ਕਿ ਬਾਹਰ ਬੈਂਡਾਂ ਵਾਲੀ ਕੁੜੀ ਮਿਲਦੀ ਹੈਗੀ ਆ। ਕੀ ਠੱਗੀ ਵੱਜਦੀ ਆ ਬਾਈ ਜੀ ਤੁਹਾਡੇ ਨਾਲ?
ਠੱਗੀ ਮੇਰੇ ਮੇਰੀ ਸਿਸਟਰ ਨੇ ਮੈਨੂੰ ਜਦੋਂ ਦੱਸ ਪਾਈ ਜੀ ਵੀ ਲੜਕੀ ਦੇ ਸਾਢੇ ਛੇ ਬੈਂਡ ਆਏ ਹੋਏ ਆ।
ਹੂੰ
ਚਲੋ ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ, ਅਸੀਂ ਵੀ ਲਾਲਚ ਦੇ ਵਿੱਚ ਆ ਜਾਂਦੇ ਜੀ ਪੰਜਾਬੀ ਵੀ ਚਲੋ ਠੀਕ ਆ, ਸਾਡਾ ਭਵਿੱਖ ਬਹੁਤ ਵਧੀਆ ਚੰਗਾ ਬਣ ਜੂਗਾ।
ਹੂੰ ਹੂੰ
ਮੈਂ ਆਪਦਾ ਕਰਜ਼ਾ ਚੱਕ ਕੇ ਦੋਸਤਾਂ ਤੋਂ ਜੀ, ਚਲੋ ਆਪਦੇ ਪਰਿਵਾਰ ਮਗਰ ਲੱਗ ਕੇ ਇਕਤਾਲੀ ਲੱਖ ਰੁਪਈਆ ਮੈਂ ਕਰਜ਼ੇ ਦੇ ਥੱਲੇ ਆਇਆ ਹੋਇਆ ਜੀ।
ਹੂੰ
ਉੱਥੇ ਜਾ ਕੇ ਜਦੋਂ ਮਤਲਬ ਕਿ ਨੂੰਹ ਰਾਣੀ ਮੈਂ ਭੇਜੀ ਆਪਦੀ, ਮੈਂ ਧੀ ਬਣਾ ਕੇ ਭੇਜੀ ਸੀ ਜੀ, ਉੱਥੇ ਜਾਣ ਸਾਰ ਹੀ ਮਤਲਬ ਕਿ ਉਹਦੇ ਆਪਦੇ ਸਟੰਟ ਦਿਖਾਉਣੇ ਸਾਨੂੰ ਸ਼ੁਰੂ ਕਰਤੇ।
ਹੂੰ ਹੂੰ ਹੂੰ
ਮੇਰੇ ਬੇਟੇ ਨੂੰ ਮਤਲਬ ਕਿ ਮਤਲਬ ਪੂਰਾ ਪ੍ਰੈਸ਼ਰ ਪਾ ਕੇ, ਮਤਲਬ ਕਿ ਰਿਸ਼ਤੇਦਾਰੀਆਂ 'ਤੇ ਪੂਰਾ ਪ੍ਰੈਸ਼ਰ ਪਾਇਆ ਤਾਂ ਜਾ ਕੇ ਉਹਨੇ ਮਤਲਬ ਕਿ ਸਾਨੂੰ ਮਤਲਬ ਕਿ ਵਰਕ ਪਰਮਿਟ ਭੇਜਿਆ ਉੱਧਰੋਂ।
ਅੱਛਾ,
ਬੇਟੀ ਨੇ ਜਦੋਂ ਵਰਕ ਪਰਮਿਟ ਭੇਜਤਾ, ਉੱਥੇ ਜਾਣ ਸਾਰ ਹੀ ਸਾਨੂੰ ਮਤਲਬ ਕਿ ਰੰਗ ਤੇਵਰ ਸਾਨੂੰ ਬਲੌਕ ਕਰ ਗਈ, ਬੇਟੇ ਨੂੰ ਬਲੌਕ ਕਰ ਗਈ ਜੀ, ਮਤਲਬ ਕਿ ਸਾਡੇ ਨਾਲ ਗੱਲਬਾਤ ਕਰਨ ਨੂੰ ਵੀ ਬੰਦ ਕਰਤੀ ਜੀ।
ਕਾਰਨ ਆਇਆ ਕੋਈ ਸਾਹਮਣੇ ਵੀ ਕਿਉਂ ਬਲੌਕ ਕੀਤਾ?
ਕਾਰਨ ਜੀ ਉੱਥੇ ਪੈਸੇ ਦੀ ਡਿਮਾਂਡ ਹੋਰ ਕਰਨ ਲੱਗ ਗਈ ਜੀ, ਕਹਿੰਦੇ ਵੀ ਮੇਰੇ ਭਰਾ ਨੂੰ ਪੱਕਾ ਕਰੋ, ਮਤਲਬ ਕਿ ਸਾਨੂੰ ਹੋਰ ਖਰਚਾ ਦਿਓ। ਇੱਥੇ ਮਤਲਬ ਕਿ ਸਾਥੋਂ ਫੀਸਾਂ ਮੰਗਾਈ ਗਈ, ਉੱਥੇ ਜਾ ਕੇ ਮਤਲਬ ਕਿ ਜਿਹੜੇ ਆਪਦੇ ਅਕਾਊਂਟ ਦੇ ਜਿਹੜੇ ਪੈਸੇ ਸੀ ਉਹ ਸਟੇਟਮੈਂਟ ਅਸੀਂ ਚੈੱਕ ਕੀਤੀ, ਆਪਦੀ ਮਾਂ ਦੇ ਅਤੇ ਆਪਦੇ ਪਿਓ ਦੇ ਖਾਤੇ 'ਚ ਪਾਈ ਗਈ, ਜਿਹੜੇ ਸਾਡੇ ਕੋਲ ਵਿਦ ਪ੍ਰੂਫ ਆ ਜੀ।
ਅੱਛਾ, ਜਿਹੜੇ ਪੁਲਿਸ ਪ੍ਰਸ਼ਾਸਨ ਤੱਕ ਉਹ ਤੁਹਾਡੇ ਬੇਟੇ ਦੀਆਂ ਗੱਲਾਂ ਕਰਦੀ ਆ ਜਾਂ ਉਹਦੇ ਤੇ ਕੋਈ ਪਰਚਾ ਕਰਵਾਉਂਦੀ ਆ, ਉਹਦਾ ਕੀ ਕਾਰਨ ਦੱਸਿਆ ਉਹਨੇ?
ਉਹ ਜਦੋਂ ਬੇਟੇ ਨੇ ਆਪਦੇ ਆਪਦੇ ਪੱਧਰ 'ਤੇ ਮਤਲਬ ਕਿ ਉਹਦੇ ਚਾਰਾਜੋਹੀ ਕੀਤੀ ਵੀ ਚਲੋ ਮੇਰੀ ਪਤਨੀ ਆ, ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਬੇਟਾ ਚਲੋ ਠੀਕ ਆ, ਹੋ ਸਕਦਾ ਮੇਰੀ ਕੋਸ਼ਿਸ਼ 'ਚ ਕੋਈ ਫਰਕ ਰਹਿ ਗਿਆ ਹੋਵੇ, ਤੁਸੀਂ ਆਪਦੇ ਪੱਧਰ 'ਤੇ ਚਲੋ ਪਿਆਰ ਨਾਲ ਵੜਿਆ ਵੜੂ ਕੇ ਕਿਸੇ ਢੰਗ ਨਾਲ ਨੀਵੇਂ ਹੋ ਕੇ ਆਪਾਂ ਨੂੰ ਰਹਿਣਾ ਪੈਣਾ ਜੀ, ਕੋਈ ਆਪਾਂ ਵੀ ਕੋਈ ਵੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ ਥੱਲੇ ਆ ਨਾ।
ਹੂੰ
ਉਹ canada ਸਰਕਾਰ ਬਹੁਤੀ ਮਤਲਬ ਕਿ ਬੰਦਿਆਂ ਦੇ ਹੱਕ 'ਚ ਨਹੀਂ, ਉਹ ਮਤਲਬ ਕਿ ਜਨਾਨੀਆਂ ਦੇ ਹੱਕ 'ਚ ਹੀ ਜਾਂਦੀ ਹੈ।
ਹੂੰ
ਉਹ ਬੇਟਾ ਜਦੋਂ ਗਿਆ ਉੱਥੇ ਉਹਨੂੰ ਮਿੰਨਤਾਂ ਤਰਲਾ ਕਰਨਾ ਵੀ ਚਲੋ ਪਲੀਜ਼ ਤੁਸੀਂ ਬੇਨਤੀ ਹੈ, ਅਸੀਂ ਕਰਜ਼ੇ ਥੱਲੇ ਆਏ ਹੋਏ ਹਾਂ, ਤੁਸੀਂ ਇੱਦਾਂ ਨਾ ਮਤਲਬ ਕਿ ਜ਼ੁਲਮ ਕਮਾਓ, ਮੇਰਾ ਵਰਕ ਪਰਮਿਟ ਵਧਾ ਦਿਓ, ਤੁਸੀਂ ਜੇ ਨਹੀਂ ਮੇਰਾ ਨਾਲ ਰਹਿਣਾ ਤਾਂ ਕੋਈ ਚੱਕਰ ਨਹੀਂ, ਪਰ ਮੇਰਾ ਵਰਕ ਪਰਮਿਟ ਤਾਂ ਵਧਾ ਦਿਓ, ਮੈਨੂੰ ਪੀ ਆਰ ਤਾਂ ਦਵਾ ਦਿਓ ਨਾ, ਜਿਹੜੇ ਕੰਮ ਵਾਸਤੇ ਮੇਰੇ ਬੇਟੇ ਨੇ ਮੇਰੇ ਡੈਡੀ ਨੇ ਤੁਹਾਡੇ ਇੰਨਾ ਖਰਚਾ ਚੱਕ ਕੇ ਤੁਹਾਨੂੰ ਭੇਜਿਆ।
ਹੂੰ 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 ਹੂੰ
ਪਰ ਮਤਲਬ ਕਿ ਜਦੋਂ ਉਹਨੇ ਇੰਨੀ ਰਿਕੁਐਸਟ ਕੀਤੀ ਤਾਂ ਉੱਥੇ ਪੁਲਿਸ ਬੁਲਾ ਕੇ ਮੇਰੇ ਬੇਟੇ ਨੂੰ ਨਾਲ ਦੀ ਨਾਲ ਹੀ ਅਰੈਸਟ ਕਰਾਤਾ ਜੀ।
ਕੀ ਲੱਗਦਾ ਕਿ ਕਹਿੰਦੇ ਆ ਕਿ ਬਾਹਰਲੇ ਕਾਨੂੰਨ ਜਿਹੜੇ ਹੈਗੇ ਆ ਵਧੀਆ ਹੈਗੇ ਆ, ਕਾਨੂੰਨਾਂ ਦੇ ਵਿੱਚ ਇਨਸਾਫ ਮਿਲਦਾ, ਆਪਣੇ ਇੱਧਰਲੇ ਕਾਨੂੰਨਾਂ ਨੂੰ ਨਿੰਦਿਆ ਜਾਂਦਾ, ਪਰ ਕੀ ਲੱਗਦਾ ਕਿ ਉੱਥੋਂ ਦਾ ਕਾਨੂੰਨ ਵੀ ਗਲਤ ਹੈਗਾ ਕਿਤੇ ਨਾ ਕਿਤੇ?
ਕਾਨੂੰਨ ਜੇ ਆਪਾਂ ਦੇਖੀਏ ਉਹਨਾਂ ਦੇ ਮਾਹੌਲ ਦੇ ਹਿਸਾਬ ਨਾਲ ਬਣਿਆ ਹੋਇਆ ਠੀਕ ਆ, ਉੱਥੋਂ ਦਾ ਮਾਹੌਲ, ਉੱਥੋਂ ਦਾ ਕਲਚਰ, ਉਹ ਕਲਚਰ 'ਤੇ ਡਿਪੈਂਡ ਕਰਦਾ।
ਹੂੰ ਹੂੰ
ਜੇ ਆਪਣਾ ਕਲਚਰ ਦੇਖੀਏ ਇੱਜ਼ਤਦਾਰ ਧੀਆਂ, ਜਿੱਦਾਂ ਉੱਥੇ ਤਾਂ ਦੋ ਦੋ ਤਿੰਨ ਤਿੰਨ ਵਿਆਹ ਹੋਈ ਜਾਂਦੇ ਆ, ਪਰ ਆਪਣਾ ਕਲਚਰ ਤਾਂ ਨਹੀਂ ਕਹਿੰਦਾ ਇੱਦਾਂ ਦੋ ਦੋ ਤਿੰਨ ਤਿੰਨ ਵਿਆਹ ਵਿਆਹ ਕਰਾਉਣੇ।
ਹੂੰ ਹੂੰ
ਆਪਣਾ ਤਾਂ ਕਲਚਰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇੱਕ ਵਾਰੀ ਵਿਆਹ ਹੁੰਦਾ।
ਬਿਲ ਬਿਲਕੁਲ।
ਅਤੇ ਜਿਹੜਾ ਆਪਾਂ ਕਹਿ ਦਈਏ ਆਪਣੇ ਤਲਾਕ ਵੀ, ਇਹ ਤਾਂ ਹੁਣ ਕਾਨੂੰਨ ਬਣਿਆ ਆਜ਼ਾਦੀ ਤੋਂ ਬਾਅਦ ਆਹ ਡਿਵੋਰਸ ਵਾਲਾ।
ਹੂੰ
ਆਪਣਾ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੁੰਦਾ, ਮਹਾਰਾਜ ਦੀ ਹਜ਼ੂਰੀ 'ਚ ਜੇ ਕਿਤੇ ਤੁਸੀਂ ਤਲਾਕ ਹੋਇਆ ਤਾਂ ਵਿਖਾ ਦਿਓ ਮੈਨੂੰ।
ਜਿਵੇਂ ਹੁਣ ਅੰਕਲ ਜੀ ਨੇ ਕਿਹਾ ਵੀ ਉਧਰਲੇ ਪਾਸੇ ਜ਼ਿਆਦਾਤਰ ਕੁੜੀਆਂ ਦੀ ਸੁਣਵਾਈ ਹੁੰਦੀ ਹੈ, ਜਦੋਂ ਕਾਲ ਕਰ ਦਿੰਦੀਆਂ ਤਾਂ ਉਹਨਾਂ ਦੀ ਸੁਣਵਾਈ ਹੋ ਜਾਂਦੀ ਹੈ। ਕੀ ਲੱਗਦਾ ਕਿ ਇਹ ਚੀਜ਼ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕਿ ਵਾਕਈ ਮੁੰਡਾ ਗਲਤ ਹੈ ਜਾਂ?
ਇਸੇ ਕਾਰਨ ਇਸੇ ਇਸੇ ਕਾਰਨ ਹੀ ਇਹ ਰੌਲੇ ਪੈ ਰਹੇ ਆ। ਕੁੜੀਆਂ ਦੀ ਚੱਲਦੀ ਆ, ਨੌਂ ਇੱਕ ਇੱਕ 'ਤੇ ਕਾਲ ਕਰ ਦਿੰਦੀਆਂ, ਜਿਹਨੇ ਉੱਥੇ ਪਹਿਲਾਂ ਕਾਲ ਕਰਤੀ ਉਹਨਾਂ ਨੇ ਕੁਛ ਨਹੀਂ ਦੇਖਣਾ, ਬਸ ਸਿੱਧਾ ਉਹਦੀ ਅਰੈਸਟ।
ਹੂੰ ਹੂੰ ਹੂੰ
ਮੈਨੂੰ ਇੱਕ ਮੁੰਡੇ ਦੀ ਕਾਲ ਆਈ, ਕਹਿੰਦਾ ਮੈਂ ਸੁੱਤਾ ਪਿਆ, ਮੇਰੀ ਵਾਈਫ ਨੇ ਸਰਾਣੇ ਦੇ ਥੱਲੇ ਚਾਕੂ ਰੱਖਤਾ ਤੇ ਸੁਬਾਹ ਨੂੰ ਪੁਲਿਸ ਸੱਦ ਲਈ ਵੀ ਮੈਨੂੰ ਇਹਨੇ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਜਦੋਂ ਚੱਕਿਆ ਸਰਾਣੇ ਥੱਲੋਂ ਕਾਚੂ ਤੇ ਉਹਨੂੰ ਪੁਲਿਸ ਫੜ ਕੇ ਲੈ ਗਈ।
ਅੱਛਾ।
ਦੱਸੋ ਕੀ ਕਰ ਲੂਗੇ ਇਹਦੇ 'ਚ? ਇੱਦਾਂ ਉਹਨਾਂ ਨੂੰ ਕੁੜੀਆਂ ਨੂੰ ਉੱਥੇ ਖੁੱਲ੍ਹ ਮਿਲੀ ਵੀ ਆ, ਉਹਨਾਂ ਦੇ ਸੁਣਦੀ ਆ ਉੱਥੋਂ ਦੀ ਸਰਕਾਰ, ਪੁਲਿਸ, ਇਸੇ ਕਰਕੇ ਉਹਦਾ ਨਜਾਇਜ਼ ਫਾਇਦਾ ਉਠਾ ਰਹੀਆਂ। ਤੇ ਮੁੰਡੇ ਜਿਨ੍ਹਾਂ ਨੇ ਆਪਦਾ ਘਰ ਵੇਚ-ਵੇਚ ਆਪਦਾ ਫਿਊਚਰ ਬਣਾਉਣ ਲਈ ਉੱਥੇ ਪੈਸੇ ਲਾਏ ਆ, ਤੇ ਉਹਨਾਂ ਨੂੰ ਜੇਲ੍ਹਾਂ, ਥਾਣੇ, ਪਤਾ ਨਹੀਂ ਕਿੱਡੇ ਕਿੱਡੇ ਪਰਚੇ ਉਹ ਕਰਾਈ ਜਾਂਦੀਆਂ। ਹੁਣ ਕ- ਕਈ ਕਹਿੰਦੇ ਵੀ ਕੁੜੀ ਤਾਂ ਜੀ ਲੈ ਗਈ, ਮੈਨੂੰ ਤਾਂ ਚੱਲ ਲੈ ਕੇ ਵੀ ਨਹੀਂ ਗਈ, ਤੇ ਜਿਹੜੇ ਲੈ ਕੇ ਗਈ ਆ ਖੜ੍ਹੇ ਆ ਪਰਚਿਆਂ ਵਾਲੇ, ਹਰਾਸਮੈਂਟ ਹੋਏ ਆ, ਇਹਨਾਂ ਦਾ ਦੱਸੋ ਕੀ ਕਸੂਰ ਆ? ਦੱਸੋ ਮੈਨੂੰ ਵੀ ਸਾਰਾ ਕੁਛ ਨਾਲੇ ਆਪਦੀ ਇੱਜ਼ਤ ਵੀ ਗਈ, ਕੀ ਕੁਛ ਵੀ ਇਹਨਾਂ ਨੇ ਸਾਰਾ ਪੈਸਾ ਵੀ ਗਿਆ, ਫੇਰ ਵਾਪਸ ਆ ਗਏ।
ਹੂੰ। ਕਿੰਨੇ ਕੇਸ ਜਿਹੜੇ ਹੈਗੇ ਪਬਲਿਕ ਦੇ ਸਾਹਮਣੇ ਆਈ ਜਾਂਦੇ ਹੈਗੇ, ਲੱਗਦਾ ਨਹੀਂ ਹੈਗਾ ਵੀ ਇਹੀ ਪੈਸਾ ਜਿਹੜਾ ਬਾਹਰ ਖਰਚ ਕੀਤਾ ਵੀ ਇੱਥੇ ਹੀ ਆਪਦਾ ਕੋਈ ਵਧੀਆ ਕਾਰੋਬਾਰ ਕਰ ਲੈਂਦੇ?
ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇੱਦਾਂ ਕਈ <clears throat> ਦੇਖਦੇ ਆ ਸੱਜਣ ਭਰਾ, ਇੱਦਾਂ ਵੀ ਕਹਿੰਦੇ ਹੋਣਗੇ ਵੀ ਆਪ ਪੈਸੇ ਲਾ ਲੈਂਦੇ, ਹੈ ਨਾ ਜੀ।
ਹੂੰ ਹੂੰ
ਹੁਣ ਇਹ ਆਪਾਂ ਆਪਦੀ ਵਾਈਫ ਵਿਆਹ ਤਾਂ ਕਿਤੇ ਕਰਾਉਣਾ ਹੀ ਆ, ਅੱਜ ਨਹੀਂ ਤਾਂ ਕੱਲ੍ਹ ਕਰਾਉਣਾ ਹੀ ਆ ਕਿਤੇ।
ਬਿਲਕੁਲ।
ਜਿਹੜੀਆਂ ਠੱਗੀਆਂ ਮਾਰਨੀਆਂ, ਵਿਆਹ ਤਾਂ ਇੱਧਰ ਵਾਲਿਆਂ ਦੇ ਵੀ ਤਲਾਕ ਹੋਈ ਜਾਂਦੇ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ
ਆਪਾਂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਵਿਆਹ ਹੋਇਆ, ਅਕਸਰ ਪੈਸਾ ਲਾਇਆ ਆਪਦੀ ਵਾਈਫ 'ਤੇ ਲਾਇਆ, ਘਰ ਦੇ ਜੀਅ 'ਤੇ ਲਾਇਆ, ਬੇਗਾਨੇ ਬੰਦੇ 'ਤੇ ਨਹੀਂ ਲਾਇਆ।
ਬਿਲਕੁਲ ਬਿਲਕੁਲ।
ਅਤੇ ਜੇ ਆਪਾਂ ਕਿਸੇ ਏਜੰਟ ਨੂੰ ਪੈਸੇ ਫਸਾ ਲਈਏ, ਕਿੰਨੇ ਏਜੰਟ ਸੋਸ਼ਲ ਮੀਡੀਆ 'ਤੇ ਆਈ ਜਾਂਦੇ, ਠੱਗੀ ਮਾਰੀ ਜਾਂਦੇ ਆ, ਅਤੇ ਏਜੰਟ ਵੀ ਠੱਗੀਆਂ ਮਾਰੀ ਜਾਂਦੇ।
ਹੂੰ
ਜੇ ਏਜੰਟ ਮਾਰ ਜੇ ਫਿਰ ਤਾਂ ਆਪਾਂ ਕਹਿ ਦੇਣਾ ਏਜੰਟ ਮਾਰ ਗਿਆ। ਹੁਣ ਤਾਂ ਚਲੋ ਆਪਣੇ ਘਰ ਦੇ ਜੀਅ ਨੇ ਮਾਰੀ ਆ, ਪਰ ਲਾਏ ਤਾਂ ਘਰ ਦੇ ਜੀਅ ਸੀ। ਜਿਨ੍ਹਾਂ ਦੇ ਸਿਆਣੀਆਂ ਕੁੜੀਆਂ ਵੀ ਹੈਗੀਆਂ, ਦਸ ਪਰਸੈਂਟ ਸਿਆਣੀਆਂ, ਨੱਬੇ ਪਰਸੈਂਟ ਉੱਥੇ ਗਲਤ ਆ ਜੀ।
ਗੱਲ ਗਰੀਬੀ ਅਮੀਰੀ ਤੇ ਵੀ ਆਉਂਦੀ, ਜਿਵੇਂ ਹੁਣ ਗੱਲ ਕਰਦੇ ਕਈ ਗਰੀਬ ਪਰਿਵਾਰ ਦੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਬੈਂਡ ਲੈ ਲੈਂਦੀਆਂ, ਪਰ ਕੀ ਲੱਗਦਾ ਵੀ ਕਿਤੇ ਨਾ ਕਿਤੇ ਜਦੋਂ ਬਾਹਰ ਜਾਂਦੀਆਂ ਤੇ ਪੈਸੇ ਦੇ ਪੈਸੇ ਨੂੰ ਦੇਖ ਕੇ ਹੀ ਵੀ ਕਈ ਸ਼ਿਕਾਰ ਹੋ ਜਾਂਦੇ।
ਗਰੀਬ ਕੁੜੀਆਂ ਦਾ ਵੀ ਇੱਦਾਂ ਜੀ, ਘਰੋਂ ਕੁਛ ਇਹਨਾਂ ਦੇਖਿਆ ਨਹੀਂ ਹੁੰਦਾ ਕੁਛ ਵੀ।
ਹੂੰ
ਕੇਰਾਂ ਹੁਣ ਤੋਂ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਆਮ ਜ਼ਿਮੀਂਦਾਰਾਂ, ਮਿਡਲ ਕਲਾਸ ਫੈਮਲੀਆਂ ਕੁੜੀਆਂ ਨੂੰ ਆਪਾਂ ਕਿੰਨਾ ਕੁ ਬਾਹਰ ਅੰਦਰ ਜਾਂਦੇ ਹਾਂ।
ਬਿਲਕੁਲ।
ਜੇ ਕਿਤੇ ਆਈਲੈਟਸ ਕਰਾਉਣ ਜਾਣਾ ਜਾਂ ਤਾਂ ਵੀ ਸ਼ਹਿਰ ਬਾਜ਼ਾਰ ਨਾਲ ਜਾਂਦੇ ਹਾਂ।
ਹੂੰ
ਜਦੋਂ ਇੱਕਦਮ ਉਹ ਖੁੱਲ੍ਹੇ ਮਾਹੌਲ 'ਚ ਨਿਕਲਦੀਆਂ, ਉੱਥੇ ਕੋਈ ਨਾ ਕੋਈ ਰੋਕਣ ਟੋਕਣ ਵਾਲਾ, ਨਾ ਕੋਈ ਘਰ ਦਾ, ਨਾ ਕੋਈ ਉਹ ਆ, ਨਾਲ ਫਰੈਂਡ ਸਰਕਲ ਉਹੋ ਜਿਹਾ ਉੱਥੇ ਦਾ, ਜਾਣੀ ਸਿਸਟਮ ਹੀ ਇਹੋ ਜਿਹਾ।
ਹੂੰ
ਦੇਖ ਕੇ ਨਿਆਣੀ ਉਮਰ ਹੁੰਦੀ ਆ, ਤੁਹਾਨੂੰ ਕਹਿੰਦੇ ਹੁੰਦੇ ਸਨ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਜਾਂਦਾ।
ਹੂੰ
ਫਿਰ ਉੱਦਾਂ ਕਰਕੇ ਉਹ ਸਿਸਟਮ ਪਿਛਲਾ ਨਹੀਂ ਸੋਚਦੀਆਂ, ਉਹ ਮਾਇੰਡ ਸ਼ਾਰਪ ਹੋ ਜਾਂਦਾ, ਭੁੱਲ ਜਾਂਦੀਆਂ। ਉੱਥੇ ਨਸ਼ੇ ਵੀ ਕਰਦੀਆਂ, ਬਹੁਤ ਕੁਛ ਉੱਥੇ ਹੋਈ ਜਾਂਦਾ ਜੋ ਦੱਸਣਯੋਗ ਨਹੀਂ ਗਾ।
ਹੂੰ ਜੀ ਅੰਕਲ, ਫਿਰ ਇਧਰਲੇ ਪਾਸੇ ਹੁਣ ਤੁਸੀਂ ਕੋਈ ਪੰਚਾਇਤ ਇਕੱਠੀ ਕੀਤੀ ਹੈ ਜਾਂ ਕੋਈ ਕਾਰਵਾਈ ਕਰਵਾਈ ਹੈ ਪਰਿਵਾਰ ਤੇ?
ਹਾਂਜੀ ਹਾਂਜੀ, ਮੈਂ ਘੱਟੋ ਘੱਟ ਵੀਹ ਪੱਚੀ ਵਾਰੀ ਪੰਚਾਇਤਾਂ ਲੈ ਕੇ ਗਿਆ ਜੀ, ਪਰ ਉਹਨਾਂ ਨੇ ਕੋਈ ਮਤਲਬ ਕਿ ਸਾਡੀ ਗੱਲ ਸੁਣੀ ਹੋਈ ਨਹੀਂ। ਸੁਣਨ 'ਚ ਪਰਿਵਾਰ ਸਾਡੀ ਪੰਚਾਇਤ 'ਚ ਸ਼ਾਮਿਲ ਹੀ ਨਹੀਂ ਹੋਇਆ ਜੀ।
ਹੂੰ
ਫਿਰ ਉਸ ਤੋਂ ਬਾਅਦ ਮੈਂ ਮੈਂ ਆ ਕੇ ਬਰਨਾਲਾ ਐਸ ਐਸ ਪੀ ਨੂੰ ਦਰਖਾਸਤ ਦਿੱਤੀ।
ਹੂੰ
ਉਹਨਾਂ ਨੇ ਬਹੁਤ ਵਧੀਆ ਵਧੀਆ ਢੰਗ ਨਾਲ ਦਰਖਾਸਤ ਦੀ ਪੜਤਾਲ ਕਰਕੇ ਉਹਨਾਂ 'ਤੇ ਪਰਚਾ ਪੰਜ ਜੀਆਂ 'ਤੇ ਪਰਚਾ ਦਰਜ ਕਰ ਕੀਤਾ ਜੀ।
ਹੁਣ ਤੁਹਾਡਾ ਬੇਟਾ ਜਾਣੀ ਦੀ ਬਾਹਰ ਹੈ ਫਿਲਹਾਲ?
ਮੇਰਾ ਬੇਟਾ ਬਾਹਰ ਹੈ ਜੀ, ਉਨੱਤੀ ਤਰੀਕ ਨੂੰ ਮਤਲਬ ਕਿ ਉਹਦੀ ਵਾਪਸੀ ਆ ਜੀ, ਉਨੱਤੀ ਤਰੀਕ ਨੂੰ, ਉਨੱਤੀ ਸਤੰਬਰ ਨੂੰ ਵਾਪਸ ਆ ਰਿਹਾ ਜੀ।
ਅੱਛਾ, ਵਾਪਸ ਆ ਰਹੇ। ਪਰ ਹੁਣ
ਹਾਂਜੀ ਹਾਂਜੀ, ਤੀਹ ਸਤੰਬਰ ਨੂੰ ਉਹਦਾ ਵਰਕ ਪਰਮਿਟ ਖਤਮ ਹੋ ਜਾਣਾ ਜੀ।
ਕਿਤੇ ਨਾ ਕਿਤੇ ਹੁਣ ਇਸ ਗੱਲ ਨੂੰ ਦੇਖ ਕੇ ਦੁੱਖ ਨਹੀਂ ਲੱਗਦਾ ਹੈਗਾ ਕਿ ਇੰਨੇ ਚਾਵਾਂ ਦੇ ਨਾਲ ਆਪਦੇ ਪੁੱਤ ਦਾ ਵਿਆਹ ਕੀਤਾ ਸੀ, ਕਿੰਨੇ ਚਾਵਾਂ ਦੇ ਨਾਲ ਉਹਦੇ ਸੁਪਨੇ ਸੀ ਬਾਹਰ ਜਾਣ ਦੇ, ਹਨਾ, ਤੇ ਅੱਜ ਉਹ ਫਿਰ ਉਸ ਨਿਰਾਸ਼ਾ ਮਨ ਦੇ ਨਾਲ ਵਾਪਸ ਮੁੜ ਰਿਹਾ?
ਬਹੁਤ ਵੱਡੀ ਸਾਡੇ ਮਨ ਨੂੰ ਠੇਸ ਪਹੁੰਚੀ ਹੈ ਜੀ। ਦੇਖੋ ਬੇਟਾ ਚਲੋ ਠੀਕ ਆ, ਉਹਨਾਂ ਨੇ ਤਾਂ ਸਾਡੇ ਨਾਲ ਫਰੋਡ ਕੀਤਾ ਜੀ, ਪਰ ਮੈਂ ਤਾਂ ਬੜੀਆਂ ਭਾਵਨਾਵਾਂ ਨਾਲ ਵਿਆਹ ਕਰਿਆ ਸੀ ਨਾ ਬੇਟੇ ਦਾ।
ਹੂੰ
ਦੋ ਮੇਰੀਆਂ ਬੇਟੀਆਂ ਨੇ ਜੀ ਵਿਆਹੁਣ ਵਾਲੀਆਂ ਨੇ, ਪਰ ਉਹ ਮਤਲਬ ਕਿ ਉਹ ਆਪਦੇ ਸੈਟਲਮੈਂਟ ਹੋਣ ਲਈ ਆਪ ਤਾਂ ਸੈੱਟ ਹੋ ਗਈ, ਸਾਡੇ ਮਤਲਬ ਕਿ ਬਰਬਾਦੀ ਕਰ ਗਈ ਜੀ।
ਹੂੰ
ਸਾਡਾ ਸਾਰਾ ਕੁਛ ਸਿਸਟਮ ਹੀ ਆਊਟ ਹੋ ਗਿਆ ਜੀ।
ਹੂੰ ਇੱਧਰ ਸਾਡੇ ਨਾਲ ਉਹ ਨੌਜਵਾਨ ਖੜਾ ਹੈ, ਇਹਦੇ ਨਾਲ ਵੀ ਬਹੁਤ ਵੱਡਾ ਫਰਾਡ ਹੋਇਆ। ਇਸ ਨੌਜਵਾਨ ਤੇ ਘੱਟ ਤੋਂ ਘੱਟ ਇਹਦੀ ਵਾਈਫ ਨੇ ਬਾਰਾਂ ਪਰਚੇ ਕਰਾਏ ਨੇ। ਕੀ ਕਿੱਦਾਂ ਕਰਾਏ ਨੇ, ਉਹ ਗੱਲਬਾਤ ਕਰਦੇ।
ਇਹਦਾ ਮੈਂ ਮੈਂ ਦੱਸ ਦਿੰਦਾ।
ਬਾਈ ਜੀ, ਇਹਦੇ ਬਾਰੇ ਦੱਸੋ, ਇਹ ਵੀਰ ਜੀ ਬਾਰੇ ਕਹਿੰਦੇ ਇਹਨਾਂ ਦੀ ਵਾਈਫ ਨੇ ਬਾਰਾਂ ਪਰਚੇ ਕਰਾਏ, ਕਿੱਦਾਂ ਦੇ ਪਰਚੇ ਕਰਾਏ ਇਹਨਾਂ ਤੇ?
ਬਾਹਰ ਇਹ ਜਦੋਂ ਜੀ ਬਾਹਰ ਗਿਆ, ਉੱਥੇ ਇਹਦੇ ਨਾਲ ਜਾਣੀ ਤੁਹਾਨੂੰ ਪਤਾ ਹੀ ਇੱਦਾਂ ਰਹਿਣਾ ਸਹਿਣਾ ਵੀ ਮੈਂ ਨਹੀਂ ਰਹਿਣਾ, ਮੈਨੂੰ ਪਸੰਦ ਨਹੀਂ, ਇੱਦਾਂ ਉੱਦਾਂ ਕਰਕੇ ਕੋਈ ਕਿਤੇ ਕੁੱਟ ਮਾਰ ਦਾ ਪਰਚਾ, ਕਿਤੇ ਸੈਕਸ਼ੂਅਲ ਪਰਚਾ।
ਹੂੰ ਹੂੰ ਹੂੰ
ਉੱਥੇ ਕਾਨੂੰਨ ਇਹੋ ਜਿਹਾ, ਆਪਾਂ ਆਪਦੀ ਵਾਈਫ ਹਸਬੈਂਡ 'ਤੇ ਵੀ ਵਾਈਫ ਇੱਦਾਂ ਦਾ ਪਰਚਾ ਕਰਾ ਸਕਦੀ ਰੇਪ ਵਗੈਰਾ ਦਾ, ਬਹੁਤ ਤਰ੍ਹਾਂ ਦੇ ਇਹਦੇ ਪਰਚੇ ਕਰਾਈ।
ਐਲੀਗੇਸ਼ਨ ਲਾ ਦਿੰਦੇ। ਹੂੰ
ਉੱਥੇ ਜਦੋਂ ਇੱਕ ਵਾਰੀ ਪਰਚਾ ਹੋ ਜੇ, ਉਹ ਇੱਕ ਸੱਤ ਸੌ ਮੀਟਰ ਦਾ ਘੇਰਾ ਹੁੰਦਾ ਵੀ ਉਹਦੇ ਘੇਰੇ ਦੇ ਵਿੱਚ ਆ ਨਹੀਂ ਸਕਦਾ ਬੰਦਾ।
ਹੂੰ ਹੂੰ
ਇਹ ਕਿਤੇ ਜਾਣੇ ਅਣਜਾਣੇ ਗੱਡੀ 'ਤੇ ਕਿਤੇ ਗਿਆ ਹੋਇਆ ਸੀਗਾ, ਉਹਦੀ ਇਹਦੀ ਗੱਡੀ ਪਛਾਣ ਲਈ ਉਹਨੇ ਆਪ, ਉਹ ਉੱਥੇ ਆਈ ਵੀ ਸੀ, ਉਹਨੇ ਇਹਦੀ ਗੱਡੀ ਪਛਾਣ ਕੇ ਪੁਲਿਸ ਨੂੰ ਕਾਲ ਕਰਤੀ ਵੀ ਇਹ ਮੇਰੇ ਸੱਤ ਸੌ ਮੀਟਰ ਦੇ ਘੇਰੇ 'ਚ ਆਇਆ ਵਾ ਮੈਨੂੰ ਤੰਗ ਪਰੇਸ਼ਾਨ ਕਰਨ ਲਈ।
ਹੂੰ ਹੂੰ
ਇੱਕ ਪਰਚਾ ਹੋਰ ਕਰਾਤਾ।
ਅੱਛਾ।
ਦਰਅਸਲ ਇਹਨੂੰ ਨਹੀਂ ਪਤਾ ਸੀਗਾ ਵੀ ਮੇਰੀ ਵਾਈਫ ਇੱਥੇ ਹੈਗੀ ਆ।
ਹੂੰ ਹੂੰ
ਅਤੇ ਇੱਦਾਂ ਦੇ ਜਾਣੀ ਪਰਚੇ ਤੇ ਪਰਚੇ, ਪਰ ਇਹਨੂੰ ਅਖੀਰ ਨੂੰ ਵਾਪਸ ਮੁੜਨਾ ਪਿਆ ਇਹਨੂੰ, ਦੇਖ ਲਓ ਜੀ।
ਅੱਛਾ ਬਾਈ, ਕਿੰਨਾ ਟਾਈਮ ਲਾ ਕੇ ਆਇਆ ਉੱਥੇ?
ਇਹ ਉੱਥੇ ਜੀ ਦੋ ਸਾਲ ਲੱਗ ਗਿਆ, ਦੋ ਢਾਈ ਸਾਲ।
ਕਿੰਨਾ ਖਰਚਾ ਵੀਰੇ ਹੋ ਗਿਆ ਤੁਹਾਡਾ ਸਾਰਾ ਟੋਟਲ?
ਤੀਹ ਤੋਂ ਪੈਂਤੀ ਲੱਖ ਰੁਪਇਆ ਲੱਗ ਗਿਆ ਜੀ।
ਤੀਹ ਤੋਂ ਪੈਂਤੀ ਲੱਖ।
ਹਾਂਜੀ।
ਕਿਤੇ ਨਾ ਕਿਤੇ ਬਾਈ ਨੂੰ ਵੇਖ ਕੇ ਲੱਗਦਾ ਪਿਆ ਜਿੱਦਾਂ ਬੋਲ ਨਹੀਂ ਰਹਿੰਦੇ, ਲੱਗਦਾ ਵੀ ਇਹ ਵੀ ਅਪਸੈਟ ਦੇ।
ਨਹੀਂ ਹੁੰਦੇ ਆ ਜੀ, ਡਿਪਰੈਸ਼ਨ ਬਹੁਤ ਹੋ ਜਾਂਦਾ, ਮੈਨੂੰ ਵੀ ਹੋਇਆ ਦੋ ਮਹੀਨੇ।
ਬਿਲਕੁਲ।
ਚਲੋ ਹੁਣ ਸੋਸ਼ਲ ਮੀਡੀਆ 'ਤੇ ਆਇਆ, ਬਹੁਤ ਸਾਰੇ ਲੋਕਾਂ ਦਾ ਬਾਹਰੋਂ ਐਨ ਆਰ ਆਈ ਵੀਰਾਂ ਦਾ ਸਿਟੀ ਨਾਲ ਬਹੁਤ ਹੌਸਲਾ ਆਈ ਜਾਂਦਾ।
ਹੂੰ
ਹਰੇਕ ਤਰ੍ਹਾਂ ਦੀ ਸਾਨੂੰ ਦੱਸ ਵੀ ਰਹੇ ਵੀ ਤੁਸੀਂ ਇੱਦਾਂ ਬਾਹਰਲਾ ਕਿੱਦਾਂ ਕਾਰਵਾਈ ਕਰਨੀ, ਪ੍ਰੋਸੈਸ ਕਰਨੀ ਆ, ਸਭ ਦੱਸ ਰਹੇ ਆ। ਮੁੰਡਾ ਰੋਡਿਆਂ ਤੋਂ ਆ, ਇਹਦੇ ਨਾਲ ਵੀ ਇੱਦਾਂ ਹੀ ਹੋਇਆ, ਇਹਦੇ 'ਤੇ ਵੀ ਜਾਣ ਸਾਰ ਹੀ ਪਰਚਾ ਕਰਾਤਾ ਇਹ 'ਤੇ ਵੀ, ਇਹ ਇਹ ਇਹਦੇ 'ਤੇ ਵੀ, ਇਹਨੂੰ ਵੀ ਵਾਪਸ ਮੁੜਨਾ ਪਿਆ, ਕੋਈ ਵਰਕ ਪਰਮਿਟ ਨਹੀਂ ਦਵਾਇਆ।
ਹੂੰ ਅੱਛਾ।
ਇਹਦੀ ਵੀ ਕਾਰਵਾਈ ਚੱਲੀ ਜਾਂਦੀ ਆ। ਕਾਰਵਾਈ ਮੈਂ ਉਹੀ ਕਹਿਣਾ ਵੀ ਮੂਹਰੇ ਆਓ ਨੌਜਵਾਨ ਵੱਧ ਤੋਂ ਵੱਧ, ਜਿਹਦੀ ਨਹੀਂ ਹੁੰਦੀ ਪੁਲਿਸ, ਆਪਾਂ ਨੂੰ ਪਤਾ ਪੰਜਾਬ ਦੀ ਪੁਲਿਸ ਕਾਹਤੋਂ ਨਹੀਂ ਕਾਰਵਾਈ ਕਰਦੀ, ਸਾਰਿਆਂ ਨੂੰ ਪਤਾ।
ਹੂੰ
ਆਪਾਂ ਵੱਧ ਤੋਂ ਵੱਧ ਜਾਣੇ ਇਕੱਠੇ ਹੋ, ਜਿਨ੍ਹਾਂ ਨਾਲ ਇਹ ਚੀਜ਼ ਹੋਈ ਆ, ਸੀ ਐਮ ਨੂੰ ਮੰਗ ਪੱਤਰ ਦੇਵਾਂਗੇ, ਡੀ ਜੀ ਪੀ ਨੂੰ ਮੰਗ ਪੱਤਰ ਦੇਵਾਂਗੇ, ਵੱਡੇ ਪੱਧਰ 'ਤੇ ਇਕੱਠ ਕਰੀਏ ਆਪਾਂ। ਜੇ ਕਿਸੇ ਦਾ ਪਰਚਾ ਨਹੀਂ ਹੁੰਦਾ, ਇਕੱਠੇ ਹੋ ਕੇ ਉੱਥੇ ਮੀਡੀਆ ਲੈ ਕੇ ਜਾਈਏ, ਜਵਾਬ ਸਵਾਬ ਕਰੀਏ, ਡੀ ਐਸ ਪੀ ਨੂੰ ਕਰੀਏ, ਐਸ ਐਸ ਪੀ ਨੂੰ ਕਰੀਏ, ਕਾਹਤੋਂ ਨਹੀਂ ਕਰਦੇ? ਫਿਰ ਜਵਾਬਦੇਹ ਹੋਣਗੇ ਉਹ।
ਜੀ।
ਅੰਦਰ ਖਾਤੇ ਦਾ ਜੋ ਕੁਛ ਚੱਲੀ ਜਾਂਦਾ ਆਪਾਂ ਨੂੰ ਪਤਾ ਹੀ ਹੈ, ਸਿਸਟਮ ਸਾਰਾ ਕੀ ਚੱਲੀ ਜਾਂਦਾ।
ਹੂੰ ਹੂੰ ਇੱਕ ਗੱਲ ਹੋਰ ਦੱਸੋ, ਕਈ ਪਰਿਵਾਰ ਡਿਪਰੈਸ਼ਨ 'ਚ ਆ ਜਾਂਦੇ, ਜੇ ਮੰਨ ਲਓ ਕੋਈ ਵੀ ਪਰਿਵਾਰ ਦਾ ਕੋਈ ਜੀ ਸੁਸਾਈਡ ਕਰ ਲੈਂਦਾ, ਇਸ ਚੀਜ਼ ਦਾ ਧੱਕਾ ਲੱਗ ਜਾਂਦਾ, ਫਿਰ ਉਹਨੂੰ ਉਹਦਾ ਕੋਈ ਕੌਣ ਜ਼ਿੰਮੇਵਾਰ ਹੈਗਾ? ਕਿਉਂਕਿ ਇੱਥੇ ਸੁਣਵਾਈ ਤਾਂ ਹੋ ਨਹੀਂ ਰਹੀ ਹੈਗੀ ਕਿਸੇ ਦੀ।
ਉਹਦਾ ਜੀ ਕੋਈ ਨਹੀਂ ਜ਼ਿੰਮੇਵਾਰ। ਹੁਣ ਮੈਂ ਦੋ ਪਰਿਵਾਰ ਹਜੇ ਆਏ ਨਹੀਂ ਗੇ, ਉਹ ਉਹ ਫਤਿਹਗੜ੍ਹ ਸਾਹਿਬ ਤੋਂ ਹੀ ਦੋ ਮੁੰਡੇ, ਛੇ ਮਹੀਨੇ ਪਹਿਲਾਂ ਉਹਦੇ ਮੁੰਡੇ ਨਾਲ ਵੱਜੀ ਠੱਗੀ, ਇੱਕ ਸਿਕਸ 'ਚ ਫਿਲਮ ਦੇਖੀ ਉਹਨੇ, ਉਹਦੇ 'ਚ ਵੀ ਸਟੋਰੀ ਆਈ ਹੋਈ ਉਹਨਾਂ ਦੀ।
ਹੂੰ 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 ਹੂੰ
ਉਹਦੇ ਉਹ ਮੀਡੀਆ ਸਾਹਮਣੇ ਚਲੋ ਨਹੀਂ ਆਏ, ਉਹਦੇ ਦਾਦੇ ਨੂੰ ਨਹਿਰ 'ਚ ਛਾਲ ਮਾਰਨੀ ਪਈ ਉਹਨਾਂ 'ਤੇ ਪਰਚਾ ਕਰਾਉਣ ਵਾਸਤੇ।
ਅੱਛਾ।
ਦਾਦੇ ਦੀ ਮੌਤ ਹੋ ਗਈ, ਨਹਿਰ 'ਚ ਛਾਲ ਮਾਰੀ, ਫੇਰ ਪੁਲਿਸ ਨੇ ਫੇਰ ਪਰਚਾ ਕੀਤਾ। ਦੇਖੋ ਜੀ, ਹੁਣ ਉਹਦੇ ਚਾਚੇ ਦੇ ਮੁੰਡੇ ਨਾਲ ਠੱਗੀ ਵੱਜ ਗਈ।
ਹੂੰ ਅੱਛਾ।
ਹੁਣ ਉਹ ਲੱਗਿਆ ਪਿਆ ਕਾਰਵਾਈ ਕਰਾਉਣ ਨੂੰ, ਪਰ ਉਹ ਕਹਿੰਦਾ ਰੋਜ਼ ਕੱਲ੍ਹ ਨੂੰ ਕਰਦੇ ਆ, ਉਹ ਕਰਦੇ ਆ, ਜਿਉਂ ਕਰਦੇ, ਇੱਦਾਂ ਹੀ ਪੁਲਿਸ ਕਰੀ ਜਾਂਦੀ ਆ। ਪਤਾ ਨਹੀਂ ਕੀ ਗੱਲ ਆ ਹੁਣ।
ਹੂੰ ਤੁਹਾਡੇ ਨਾਲ ਵੀ ਮੈਨੂੰ ਲੱਗਦਾ ਇਦਾਂ ਦਾ ਹੀ ਕੋਈ ਮਸਲਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਹਿਲਾਂ ਇਸ ਚੈਨਲ ਰਾਹੀਂ ਆਏ ਸੋਸ਼ਲ ਮੀਡੀਆ 'ਤੇ ਪਹਿਲੀ ਵਾਰ।
ਹੂੰ।
ਇਸ ਤੋਂ ਬਾਅਦ ਮੇਰੀ ਵੀ ਕਾਰਵਾਈ ਪ੍ਰੋਸੈਸ 'ਚ ਆ ਗਈ, ਪਹਿਲਾਂ ਆ ਨਹੀਂ ਰਹੀ ਸੀਗੀ।
ਜੀ।
ਸੋਸ਼ਲ ਮੀਡੀਆ 'ਤੇ ਆਉਣ ਨਾਲ ਕਾਰਵਾਈ ਪ੍ਰੋਸੈਸ 'ਚ ਆ ਰਹੀ ਆ। ਮੈਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ, ਮੇਰੀ ਕਾਰਵਾਈ ਹੁਣ ਚੱਲ ਰਹੀ ਆ, ਪਹਿਲਾਂ ਰੁਕੀ ਪਈ ਸੀਗੀ।
ਹੂੰ। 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 ਜੀ।
ਅਤੇ ਮੈਂ ਇਹੀ ਭਗਵੰਤ ਮਾਨ ਸਰਕਾਰ ਨੂੰ ਰਿਕੁਐਸਟ ਕਰਦਾ ਵੀ ਸਾਰੇ ਮੁੰਡਿਆਂ ਦੀ ਹੈ ਨਾ, ਵੀ ਕੁੜੀਆਂ, ਇਹ ਹਰੇਕ ਮੁੰਡੇ ਨੇ ਕਿੰਨੇ ਅੱਗੇ ਸਾਹਮਣੇ ਆ ਰਿਹਾ ਵੀ ਹਰੇਕ ਨੇ ਕਰ ਰਹੇ ਇਹ ਚੀਜ਼। ਮੈਂ ਇਹੀ ਰਿਕੁਐਸਟ ਕਰਦਾ ਵੀ ਇਹ ਚੀਜ਼ 'ਤੇ ਵੀ ਵੱਧ ਤੋਂ ਵੱਧ ਜ਼ੋਰ ਪਾਇਆ ਜਾਵੇ, ਵੀ ਪਰਚਾ ਦਰਜ ਕੀਤਾ ਜਾਵੇ ਅਤੇ ਬਣਦੀ ਮੁੰਡੇ ਦੀ ਕਾਰਵਾਈ ਕੀਤੀ ਜਾਵੇ ਅਤੇ ਵੀ ਮੁੰਡੇ ਸੁਸਾਈਡ ਨਾ ਕਰਨ।
ਹੂੰ।
ਹੁਣ ਮੇਰਾ ਖੁਦ ਦਾ ਡੈਡੀ ਜੀ, ਮੈਂ ਬਾਹਰ ਸੀਗਾ ਉਦੋਂ, ਮੈਨੂੰ ਆਏ ਨੂੰ ਦੋ ਮਹੀਨੇ ਹੋ ਗਏ ਜੀ। ਮੇਰਾ ਡੈਡੀ ਇਹ ਚੀਜ਼ ਕਰਕੇ ਮੇਰੇ ਕਰਕੇ ਡਿਪਰੈਸ਼ਨ 'ਚ ਜਾ ਵੜਿਆ ਜੀ।
ਅੱਛਾ।
ਪਰ ਤੁਸੀਂ ਜਾ ਕੇ ਵੇਖ ਵੀ ਸਕਦੇ ਆ ਜੀ, ਅਤੇ ਸਾਡੇ ਸਾਰੇ ਪਿੰਡ ਨੂੰ ਵੈਰੋਕੋ ਨੂੰ ਪਤਾ ਹੀ ਹੈ ਜੀ। ਅਤੇ ਉਹ ਤਿੰਨ ਚਾਰ ਮਹੀਨੇ ਹੋ ਗਏ ਆ, ਉਹ ਨਾ ਕਿਸੇ ਨੂੰ ਪਛਾਣਦਾ ਅਤੇ ਨਾ ਉਹ ਬੋਲਦਾ ਵੀ, ਯਾਨੀ ਕਿ ਹੁਣ ਮੇਰੇ ਆਉਣਾ ਥੋੜ੍ਹਾ ਜਿਹਾ ਫਰਕ, ਰਿਕਵਰੀ ਹੋਈ ਆ ਅਤੇ ਡੀ ਐਮ ਸੀ ਉਹਦੀ ਦਵਾਈ ਚੱਲਦੀ ਆ ਜੀ, ਅਤੇ ਸਾਰੇ ਆਪਣੇ ਕੋਲ ਬਿੱਲ ਆ ਵੀ ਇਹ 'ਚ ਕੋਈ ਝੂਠ ਨਹੀਂ ਗਾ, ਉਹ ਮੇਰੇ ਕਰਕੇ ਹੀ ਡਿਪਰੈਸ਼ਨ 'ਚ ਗਏ ਆ ਜੀ।
ਹੂੰ।
ਅਤੇ
ਕੀ ਲੱਗਦਾ ਕਿ ਜੇ ਮੁੰਡੇ ਇਦਾਂ ਮੂਹਰੇ ਐਕਟਿਵ ਹੋ ਕੇ ਆਉਣਗੇ ਪੂਰੇ ਸੋਸ਼ਲ ਮੀਡੀਆ ਤੇ, ਉਹਨਾਂ ਔ- ਕੁੜੀਆਂ ਨੂੰ ਭੰਡਣਗੇ, ਉਹਨਾਂ ਦੀਆਂ ਵੀਡੀਓ ਵਾਇਰਲ ਕਰਨਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁੜੀ ਵੀ ਇਦਾਂ ਦਾ ਕਦਮ ਚੱਕਣ ਤੋਂ ਰੋਕੂਗੀ?
ਮੈਂ ਕਹਿੰਦਾ ਮੈਂ ਕਹਿੰਦਾ ਜੀ ਸੋਚੋ ਕਿ ਮੈਨੂੰ ਫੋਨ ਕਾਲ ਆ ਰਹੀਆਂ ਕਈ ਮੁੰਡਿਆਂ ਦੀਆਂ, ਜਿਹੜੇ ਜਿਨ੍ਹਾਂ ਨੇ ਹਜੇ ਸਟੈਪ ਇਹ ਲੈਣਾ ਅੱਧਾ ਕੁ ਲਿਆ ਹੋਇਆ, ਉਹ ਆ ਉਹ ਕਹਿੰਦੇ ਵੀ ਠੀਕ ਹੋ ਰਿਹਾ।
ਹੂੰ। ਹੂੰ। ਹੂੰ।
ਜੇ ਇੱਦਾਂ ਦਾ ਆਪਾਂ ਸਾਰੇ ਰਲ ਕੇ ਸਟੈਪ ਚੱਕਾਂਗੇ, ਮੂਹਰੇ ਆਵਾਂਗੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਂਗੇ, ਪਰਚੇ ਜਦੋਂ ਪਰਚੇ ਹੋ ਗਿਆ ਕਿੱਥੇ ਪੀ ਆਰ ਹੋਣਗੇ?
ਹੂੰ। ਹੂੰ।
ਅਤੇ ਜਦੋਂ ਮਾਂ ਪਿਓ 'ਤੇ ਹੋ ਗਿਆ ਸੱਦ ਲੈਣਗੇ ਬਾਹਰ ਉਹ ਕੁੜੀਆਂ ਜਿਨ੍ਹਾਂ ਨੂੰ ਆਇਆ ਵੀ ਅਸੀਂ ਫਿਊਚਰ ਸੈੱਟ ਕਰ ਲਾਂਗੇ।
ਹੂੰ।
ਜਦੋਂ ਮਾਂ ਪਿਓ ਜੇਲ੍ਹਾਂ 'ਚ ਬੈਠੇ ਹੋਏ, ਕਚਹਿਰੀਆਂ 'ਚ ਧੱਕੇ ਖਾਂਦੇ ਹੋਏ, ਅਤੇ ਕੀ ਕਰਨਗੀਆਂ ਉਹ?
ਹੂੰ। ਹੂੰ।
ਜਦੋਂ ਆਪਾਂ ਚੁੱਪ ਕਰਕੇ ਬਹਿ ਜਾਂਦੇ ਹਾਂ, ਕੁੜੀਆਂ ਉੱਥੇ ਬਾਹਰ ਆ, ਸੈਟਲ ਆ, ਉਹਨਾਂ ਨੂੰ ਲੱਗਦਾ ਵੀ ਠੀਕ ਆ। ਮੈਂ ਕਹਿੰਦਾ ਵੱਧ ਤੋਂ ਵੱਧ ਇਹਨਾਂ ਦੀਆਂ ਵੀਡੀਓ, ਵੱਧ ਤੋਂ ਵੱਧ ਅਸੀਂ ਵੀ ਜ਼ੋਰ ਲਾਵਾਂਗੇ, ਸਾਡੇ ਤਾਂ ਹੀ ਕਰੋ ਅਪਰੋਚ।
ਹੂੰ।
ਸਾਡਾ ਇੱਕ ਗਰੁੱਪ ਬਣਿਆ ਹੋਇਆ ਹੈ ਦਸ ਪੰਦਰਾਂ ਜਣਿਆਂ ਦਾ, ਰੋਜ਼ ਨਵੇਂ ਆ ਰਹੇ ਆ WhatsApp group, ਵੱਧ ਤੋਂ ਵੱਧ ਉਹਦੇ 'ਚ ਇਕੱਠੇ ਹੋ ਅਤੇ ਸੋਸ਼ਲ ਮੀਡੀਆ 'ਤੇ ਜਿੰਨਾ canada ਦਾ ਸੋਸ਼ਲ ਮੀਡੀਆ ਸਾਰੇ ਉਹਨਾਂ 'ਤੇ ਫੋਟੋਆਂ ਵੀ ਸ਼ੇਅਰ ਕਰਾਂਗੇ, ਨੰਬਰ ਵੀ ਪਾਵਾਂਗੇ ਵੱਧ ਤੋਂ ਵੱਧ ਵੀ ਇਹਨਾਂ ਨੂੰ।
ਹੂੰ। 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 ਕੀ ਲੱਗਦਾ ਕੀ ਲੱਗਦਾ ਕਿ ਹੁਣ ਇੱਟ ਦਾ ਜਵਾਬ ਪੱਥਰ ਨਾਲ ਹੀ ਦਿੱਤਾ?
ਹਾਂਜੀ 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 ਇੱਦਾਂ ਹੀ ਆ, ਸਾਰੇ ਇਕੱਠੇ ਹੋ, ਇਹਦਾ ਕਾਨੂੰਨੀ ਕਾਰਵਾਈ ਕਰੋ, ਦਰਖਾਸਤਾਂ ਦਿਓ, ਵਕੀਲ ਚੰਗੇ ਵਕੀਲ ਤੋਂ ਲਿਖਾ ਕੇ ਵਧੀਆ ਦਰਖਾਸਤ ਦਿਓ।
ਹੂੰ। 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 ਹਾਂਜੀ।
canada 'ਚ ਇਮੀਗ੍ਰੇਸ਼ਨ ਲੈਣ ਖਾਤਰ ਕੁੜੀਆਂ ਰਿਸ਼ਤਿਆਂ ਨੂੰ ਤਾਰ ਤਾਰ ਕਰ ਰਹੀਆਂ, ਗੁਰੂ ਸਾਹਿਬ ਦੀ ਹਜ਼ੂਰੀ 'ਚ ਆਨੰਦ ਲੈ ਕੇ ਨਾ, ਅਤੇ canada ਦੀ ਪੀ ਆਰ ਲੈਣ ਖਾਤਰ।
ਹੂੰ।
ਪੀ ਆਰ ਤਾਂ ਤਾਂ ਵੀ ਨਹੀਂ ਹੋਣਾ, ਕਿਉਂਕਿ ਹੁਣ ਕੇਰਾਂ ਉਹਨਾਂ ਦਾ ਵੀ ਰਿਕਾਰਡ ਚੜ੍ਹ ਹੀ ਗਿਆ ਜੀ, ਕਿਉਂਕਿ ਹੁਣ ਕਾਨੂੰਨ ਸਖਤ ਆ canada ਦੇ ਜੀ, ਪੀ ਆਰ ਉਹਨਾਂ ਨੇ ਵੀ ਨਹੀਂ ਹੋਣਾ।
ਹੂੰ। ਹੂੰ।
ਪਰ ਉਹਨੂੰ ਇਹ ਸੋਚਣਾ ਚਾਹੀਦਾ ਵੀ ਗੁਰੂ ਘਰ ਲਾਵਾਂ ਲਈਆਂ ਹੈ ਨਾ, ਪਵਿੱਤਰ ਰਿਸ਼ਤਾ ਇਹ, ਅਤੇ ਆਪਾਂ ਖਰਾਬ ਕਰ ਰਹੇ ਹਾਂ।
ਹੂੰ।
ਅਤੇ ਉਹਨਾਂ ਨੂੰ ਇਹ ਘਰ ਦੀ ਵੀ ਸ਼ਹਿ ਦੇ ਰਹੇ ਆ, ਦੇ ਰਹੇ ਉਹਨਾਂ ਦੀਆਂ ਕੁੜੀਆਂ ਦੀਆਂ ਮਾਵਾਂ ਹੀ, ਪਿਓਆਂ ਦਾ ਕੋਈ ਕਸੂਰ ਨਹੀਂ ਗਾ, ਕਿਉਂਕਿ ਪਿੰਡ 'ਚ ਵਿਚਰਦੇ ਆ, ਜਿਹੜੀਆਂ ਮਾਵਾਂ ਉਹੀ ਸ਼ਹਿ ਦੇ ਰਹੀਆਂ। ਚੰਗੇ ਰਿਸ਼ਤੇ ਵੀ ਹੈ, ਕੁੜੀਆਂ ਚੰਗੀਆਂ ਵੀ ਹੈਗੀਆਂ, ਮੈਂ ਬਾਹਰ ਵੇਖ ਕੇ ਆਇਆ, ਮੈਂ ਢਾਈ ਸਾਲ ਲਾ ਕੇ ਆਇਆ canada 'ਚ, ਕੁੜੀਆਂ ਚੰਗੀਆਂ ਵੀ ਹੈਗੀਆਂ ਅਤੇ ਕੁੜੀਆਂ ਮਾੜੀਆਂ ਵੀ ਹੈਗੀਆਂ। ਪਰ ਉਹੀ ਆ ਵੀ ਜਿਨ੍ਹਾਂ ਨੇ ਆਪਦੇ ਘਰਦਿਆਂ ਦੀ ਵੇਖੀ ਹੁੰਦੀ ਗਰੀਬੀ ਹੈ ਨਾ, ਜਾਂ ਪਿੰਡ 'ਚ ਬਣੀ ਹੁੰਦੀ ਆ ਮਾਂ ਪਿਓ ਦੀ, ਉਹ ਮਾਂ ਪਿਓ ਦੀ ਇੱਜ਼ਤ ਮਾਣ ਕਰਦੀਆਂ। ਜਿਹਨਾਂ ਨੇ ਨਹੀਂ ਹੁੰਦੇ ਉਹਨਾਂ ਅਤੇ ਉਹ ਨਹੀਂ ਕਰਦੀਆਂ ਅਤੇ ਉਹ ਐਂ ਹੀ ਫਰੋਡ ਕਰਦੀਆਂ। ਉਹਨਾਂ ਸ਼ੁਰੂ ਤੋਂ ਟੀਚਾ ਹੁੰਦਾ ਵੀ ਸਾਡੇ ਕੋਲ ਪੈਸੇ ਨਹੀਂ ਲਾਉਣ ਨੂੰ, ਜੇ ਆਪ ਲਾਵਾਂਗੇ ਭਰਾ ਦੀ ਜ਼ਮੀਨ ਵਿਕੂਗੀ ਅਤੇ ਦੂਜੇ ਮੁੰਡੇ ਦੀ ਲਵਾਵਾਂਗੇ ਤਾਂ। ਅਤੇ ਰੌਲਾ ਜਿਵੇਂ ਲਵਪ੍ਰੀਤ ਦਾ ਕੇਸ ਉੱਠਿਆ ਸੀਗਾ, ਉਹ ਆਪ ਖੁਦ ਮਾਰੇ ਸੁਸਾਈਡ ਕਰ ਗਿਆ ਸੀਗਾ, ਫਾਹਾ ਲੈ ਗਿਆ ਸੀਗਾ।
ਤੇ ਇਸ ਤੋਂ ਬਾਅਦ ਉਹਦਾ ਕੋਈ ਬੇਅੰਤ ਕੋ ਤਾਂ ਇੰਨਾ ਕੁਛ ਬਣਿਆ ਨਹੀਂ ਗਾ। ਤੇ ਉਹ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਜੇ ਉਦੋਂ ਹੀ ਇਹ ਕੀਤਾ ਹੁੰਦਾ ਕੁਛ ਜਾਂ ਕੁੜੀ ਨੂੰ ਡਿਪੋਰਟ ਕਰਾਈ ਹੁੰਦੀ ਹੈ ਨਾ, ਤੇ ਉਦੋਂ ਹੁਣ ਇਹ ਚੀਜ਼ਾਂ ਹੋਣੀਆਂ ਨਹੀਂ ਸੀਗੀਆਂ। ਉਹ ਗੱਲ ਕਰਕੇ ਇੱਥੋਂ ਤੱਕ ਹੁਣ ਕੇਸ ਵੱਧ ਰਹੇ ਆ, ਕੁੜੀਆਂ ਨੂੰ ਸ਼ਹਿ ਮਿਲੀ ਇਹ ਚੀਜ਼ ਕਰਕੇ, ਤੇ ਉਹ ਹੁਣ ਵੱਧ ਤੋਂ ਵੱਧ ਫਰੋਡ ਕਰ ਰਹੀਆਂ ਮੁੰਡਿਆਂ ਨਾਲ।
ਉਹ ਚੀਜ਼ ਦਾ ਮੈਂ ਵੀ ਦੱਸਦਾ ਵੀ ਜਿਵੇਂ ਉਹ ਮੁੰਡਾ ਮਰ ਗਿਆ, ਪਿੱਛੇ ਪੈਰਵਾਈ ਕਰਨ ਵਾਲਾ ਕੋਈ ਰਿਹਾ ਨਹੀਂ, ਉਹਦਾ ਟੈਨਸ਼ਨ ਫਰੀ ਹੋ ਗਈ। ਹੁਣ ਚਾਚਾ ਤਾਇਆ ਕੋਈ ਕਿੰਨਾ ਕਰ ਲੂ ਉਹਦਾ। ਮੈਂ ਦੇਖਿਆ ਮਾਂ ਪਿਓ ਮੰਜੇ ਤੇ ਪਿਆ ਉਹਦਾ, ਇਦੂਆ ਪੈ ਗਿਆ ਸੀਗਾ। ਜਦੋਂ ਪਿੱਛੇ ਪੈਰਵਾਈ ਕਰਨ ਵਾਲੇ ਰਿਹਾ ਫਿਰ ਕੀ ਹੋ ਜਾਊਗਾ? ਹੁਣ ਜਿੰਨੇ ਹੁਣ ਮੈਂ ਇਹਨਾਂ ਨੂੰ ਮੈਂ ਵੀ ਅੰਬੈਸੀਆਂ ਨੂੰ ਸਾਰੇ ਕਿਤੇ ਫੇਕ ਡਾਕੂਮੈਂਟ ਸੀਗੇ ਜੋ ਅੰਬੈਸੀ ਨੂੰ ਮੇਲਾਂ, ਆਰ ਸੀ ਸੀ ਆਈ ਨੂੰ, ਬਾਰਡਰ ਨੂੰ ਸਾਰੇ ਕਿਤੇ ਪਾਈਆਂ, ਆਨਲਾਈਨ ਚੜ੍ਹਿਆ ਵਾ ਉਹਦਾ ਰਿਕਾਰਡ, ਜੋ ਫੇਕ ਡਾਕੂਮੈਂਟ ਆ, ਜੋ ਲੀਗਲੀ ਕਾਰਵਾਈ ਕਰੀਏ ਆਪਾਂ, ਜੋ ਆਪਣਾ ਦਿੱਲੀ canada ਅੰਬੈਸੀ ਉਹਦੇ 'ਚ ਵੀ ਮੇਲਾਂ ਪਾਈਏ, ਜੋ ਆਪਣਾ ਮੰਤਰੀ ਆ ਵਿਦੇਸ਼ ਮੰਤਰੀ ਉਹਨਾਂ ਨੂੰ ਵੀ ਚਿੱਠੀਆਂ ਪਾਈਆਂ ਮੈਂ ਵੱਡੇ ਪੱਧਰ 'ਤੇ, ਉੱਥੋਂ ਦੇ ਐਮ ਪੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਇਸ ਮਸਲੇ 'ਤੇ। ਉਹਨਾਂ ਨੇ ਵੀ ਇੱਦਾਂ ਹੀ ਕਿਹਾ ਵੀ ਅਸੀਂ ਕੁਛ ਕਰ ਤਾਂ ਨਹੀਂ ਸਕਦੇ, ਪਰ ਤੁਸੀਂ ਆਰ ਸੀ ਸੀ ਆਈ ਨੂੰ, ਅੰਬੈਸੀ ਨੂੰ, ਪੀਲ ਪੁਲਿਸ ਨੂੰ, ਬਾਰਡਰ ਨੂੰ ਸਾਰੇ ਕਿਤੇ ਮੇਲਾਂ ਪਾ ਕੇ ਇਹਨਾਂ ਦੇ ਜਿਹੜੇ ਪਰਚੇ ਹੋਏ ਆ ਉਹ ਭੇਜੋ, ਸਾਰਾ ਰਿਕਾਰਡ ਭੇਜੋ। ਬਾਕੀ ਜੋ ਗੱਲ ਆ ਵੀ ਕੁੜੀਆਂ ਕਰਦੀਆਂ ਕਿਉਂ, ਜਿਹੜੀਆਂ ਦਸ ਪਰਸੈਂਟ ਚੰਗੀਆਂ ਕੁੜੀਆਂ ਪਿੱਛੋਂ ਚੰਗੀ ਸਿੱਖਿਆ ਦਿੱਤੀ ਆ ਪਰਿਵਾਰ ਦੀ, ਉਹ ਨਹੀਂ ਕਰਦੀਆਂ। ਹੁਣ ਤੁਹਾਨੂੰ ਪਤਾ ਜੀ ਬੱਚਾ ਨਿਆਣਾ, ਜੇ ਉਹਨੂੰ ਸ਼ਹਿ ਦੇਵਾਂਗੇ ਫੇਰ ਹੀ ਕੁਛ ਕਰੂਗਾ।
ਹੂੰ ਬਿਲਕੁਲ।
ਜੇ ਹੁਣ ਪਿੱਛੋਂ ਕੁੜੀ ਗਲਤ ਕੰਮ ਕਰਦੀ ਹੈ, ਜੇ ਉਹਨੂੰ ਕਹਾਂਗੇ ਵੀ ਦਫਾ ਹੋ ਇੱਥੋਂ, ਵੀ ਅਸੀਂ ਤੇਰੇ ਨਾਲ ਨਹੀਂ ਗੇ, ਜਿਵੇਂ ਮਰਜ਼ੀ ਕਰ, ਤੇ ਫੇਰ ਕਿਵੇਂ ਕਰ ਲੂ?
ਹੂੰ ਹੂੰ
ਜਦੋਂ ਕਹਿ ਦੇਣਾ ਕੋਈ ਗੱਲ ਨਹੀਂ ਤੇਰੇ ਨਾਲ ਹੀ ਆ, ਜੇ ਮਰਜ਼ੀ ਕਰ ਲੈ, ਫੇਰ ਹੀ ਪਿੱਛੋਂ ਸ਼ਹਿ ਹੁੰਦੀ ਹੈ, ਮਾਵਾਂ ਦੀ ਸ਼ਹਿ ਹੁੰਦੀ ਹੈ।
ਹੂੰ
ਜਿੱਥੇ ਬੁੜੀਆਂ ਦੀ ਚੱਲਦੀ ਹੈ ਉਹ ਘਰ ਨਹੀਂ ਵਸਦੇ।
ਸੌ ਚੋਂ ਪੰਜਾਹ ਪਰਸੈਂਟ ਪੇਰੈਂਟਸ ਵੀ ਮਤਲਬ ਕਿ ਜ਼ਿੰਮੇਵਾਰ।
ਮਾਂ ਮਾਂ ਸਭ ਤੋਂ ਸਭ ਤੋਂ ਵੱਧ ਮੇਰੇ ਵਾਲੇ ਕੇਸ ਦੇ ਵਿੱਚ ਮਾਂ ਨੇ ਖਰਾਬ ਕਰਿਆ ਜੀ।
ਜ਼ਿੰਮੇਵਾਰ ਨਾਲ ਰਲੇ ਵੇ ਆ, ਮਾਵਾਂ ਮੇਨ।
ਮੈਂ ਪੰਜਾਬੀਆਂ ਨੂੰ ਇੱਕੋ ਇਹੀ ਅਪੀਲ ਕਰਦਾ ਵੀ ਜਿਹੜੇ ਵੀ ਇਸ ਮਤਲਬ ਕਿ ਪੀੜਤ ਨੇ, ਉਹ ਸਾਹਮਣੇ ਸੋਸ਼ਲ ਮੀਡੀਆ 'ਚ ਆ ਕੇ ਮਤਲਬ ਕਿ ਆਪਦਾ ਦੁੱਖ ਦੱਸਣ ਤੇ ਫਿਰ ਹੀ ਮਤਲਬ ਕਿ ਹੱਲ ਹੋਊਗਾ। ਮੇਰੇ ਨਾਲ ਜੋ ਮੇਰੇ ਬੇਟੇ ਨਾਲ ਬੀ- ਬੀਤੀ ਹੈ, ਕੁੜੀ ਕੁੜੀ ਨੇ ਮਤਲਬ ਕਿ ਬਹੁਤ ਜ਼ਿਆਦਾ ਘੱਟ ਰੋਲ ਹੈ। ਮੇਰੇ ਵਾਲੇ ਮਤਲਬ ਕਿ ਅ, ਬੇਟੇ ਦਾ ਜਿਹੜਾ ਕੇਸ ਖਰਾਬ ਕਰਿਆ, ਉਹ ਮਾਂ ਨੇ ਜ਼ਿਆਦਾ ਰੋਲ ਖਰਾਬ ਕਰਿਆ ਜੀ।
ਹੂੰ
ਮਾਂ ਨੂੰ ਮਤਲਬ ਕਿ ਫਿਰ ਪ- ਪਰਚਾ ਦਰਜ ਪੁਲਿਸ ਨੇ ਤਫਤੀਸ਼ ਕਰਕੇ ਮਾਂ ਨੂੰ ਚੱਕ ਕੇ ਲਿਆਂਦਾ ਔਰ ਕੁੱਟ ਕੇ ਵੀ ਲੈ ਕੇ ਆਇਆ ਪੁਲਿਸ।
ਹੂੰ
ਮਾਂ ਨੇ ਇੰਨਾ ਖਰਾਬ ਕਰਿਆ ਸੀ, ਮਾਂ ਚੜ੍ਹਦੀ ਨਹੀਂ ਸੀ ਅਰੈਸਟ, ਜਦੋਂ ਪੁਲਿਸ ਅਰੈਸਟ ਕਰਨ ਗਈ ਹੈ, ਐਸਐਚਓ ਸਾਹਿਬ ਕੁੱਟ ਕੇ ਲੈ ਕੇ ਆਏ ਘਰੋਂ ਜੀ।
ਹਾਂ ਅੱਛਾ।
ਹਾਂ, ਇੰਨਾ ਕੁ ਮਤਲਬ ਕਿ ਪ੍ਰਸ਼ਾਸਨ ਵੀ ਔਖਾ ਸੀ ਉਹਦੇ ਤੇ, ਆਂਢ ਗੁਆਂਢ ਵਾਲੇ ਵੀ ਔਖੇ ਸੀ, ਪਿੰਡ ਗਲੌਲੀ ਦੇ ਵੀ ਔਖੇ ਸੀ ਉਸ ਤੋਂ ਵੀ ਇਹ ਇੰਨੀ ਕੁ ਮਾੜੀ ਜਨਾਨੀ ਹੈ। ਪਰ ਮੈਂ ਤਾਂ ਬੇਨ- ਬੇਨਤੀ ਇਹੀ ਗੱਲ ਕਰਦਾ, ਮਤਲਬ ਕਿ ਜਿੰਨੇ ਵੀ ਪੰਜਾਬੀ ਵੱਸਦੇ ਆ, ਪਹਿਲੇ ਨੰਬਰ ਤੇ ਤਾਂ ਇਹੀ ਆ ਵੀ ਯਾਰ ਤੁਹਾਡਾ ਇੱਥੇ ਰੁਜ਼ਗਾਰ ਕਰੋ, ਇੱਥੇ ਬਹੁਤ ਸੋਹਣੇ ਰੁਜ਼ਗਾਰ ਨੇ ਪੰਜਾਬ ਦੇ ਵਿੱਚ। ਬਾਹਰ ਜਾਣਾ ਬਾਹਰ ਹੈ ਕੀ ਹੈ? ਮੈਂ ਇਸ ਦਲਦਲ ਦੇ ਵਿੱਚ ਇੰਨਾ ਕੁ ਫਸ ਚੁੱਕਿਆ, ਨਾ ਤਾਂ ਮੈਂ ਅੱਗੇ ਜਾ ਸਕਦਾ, ਨਾ ਮੈਂ ਪਿੱਛੇ ਨੂੰ ਆ ਸਕਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦਾ ਵੀ ਇੱਥੇ ਰੁਜ਼ਗਾਰ ਚਲਾਓ, ਪੰਜਾਬ ਦੇ ਵਿੱਚ ਹੀ ਆਪਦਾ ਕੰਮ ਧੰਦਾ ਚਲਾਓ। ਇੱਥੇ ਬਹੁਤ ਵਧੀਆ ਮਤਲਬ ਕਿ ਰੁਜ਼ਗਾਰ ਨੇ, ਇੱਥੇ ਹੀ ਬਹੁਤ ਵਧੀਆ ਕੰਮ ਧੰਦੇ ਆ, ਇੱਥੇ ਹੀ ਕੰਮ ਕਰੋ, ਆਪਦੇ ਬੇਟਿਆਂ ਨੂੰ, ਆਪਦੇ ਬ- ਮਤਲਬ ਕਿ ਬੱਚਿਆਂ ਨੂੰ ਇੱਥੇ ਸੈੱਟ ਕਰੋ ਜੀ, ਬਾਹਰ ਕੁਛ ਨਹੀਂ।
ਪੁੱਤ ਆ ਪੁੱਤ ਵਾਪਸ ਆ ਰਿਹਾ, ਹੌਸਲਾ ਦਿੱਤਾ ਫਿਰ ਉਹਨੂੰ?
ਬੇਟੇ ਨੂੰ ਮੇਰਾ ਬੇਟਾ ਇੰਨਾ ਕੁ ਡਿਪਰੈਸ਼ਨ 'ਚ ਆ ਜੀ, ਮੈਨੂੰ ਪਤਾ, ਮੈਂ ਜਾਣਦਾ ਜੀ, ਬੇਟਾ ਇੰਨਾ ਕੁ ਡਿਪਰੈਸ਼ਨ 'ਚ ਹੈ, ਪਰ ਮੈਂ ਇਹਨੂੰ ਇੰਨਾ ਕੁ ਹੌਸਲਾ ਦਿੱਤਾ ਹੋਇਆ, ਬੇਟਾ ਮੈਂ ਆ ਜਾ, ਤੇਰੇ ਵਾਸਤੇ ਅਗਲਾ ਭਵਿੱਖ ਇਹ ਸੋਚਿਆ ਹੋਇਆ, ਇੱਥੇ ਪੰਜਾਬ 'ਚ ਹੀ ਆਪਾਂ ਬਹੁਤ ਸੋਹਣਾ ਕੰਮ ਕਰ ਲਾਂਗੇ, ਉੱਥੇ ਕੀ ਪਿਆ, ਅਸੀਂ ਵੀ ਤੇਰੇ ਤੋਂ ਅਲੱਗ ਬੈਠੇ ਹਾਂ, ਤੇਰੀਆਂ ਭੈਣਾਂ ਵੀ ਅਲੱਗ ਬੈਠੀਆਂ ਨੇ, ਰਿਸ਼ਤੇਦਾਰ ਵੀ ਅਲੱਗ ਬੈਠੇ, ਤੇ ਕੀ ਆਪਣਾ ਜਦੋਂ ਤੁਹਾਡੀ ਮਤਲਬ ਕਿ ਆਪਾਂ ਨੂੰ ਧੋਖਾ ਹੀ ਦੇਗੀ, ਇੱਥੇ ਆਪਾਂ ਨੂੰ ਕਿਸੇ ਹੋਰ ਕੇਸ ਦੇ ਵਿੱਚ ਉਲਝਾ ਲੈਣਾ, ਮਤਲਬ ਕਿ ਕੁੜੀਆਂ ਦੇ ਹੱਕ ਦੇ ਵਿੱਚ ਹੀ ਹੈ। ਇੱਥੋਂ ਦਾ ਜੋ canada ਕ- ਸਰਕਾਰ ਹੈ, ਉਹ ਕੁੜੀਆਂ ਦੇ ਹੱਕ 'ਚ ਹੀ ਹੈ। ਤੈਨੂੰ ਕਿਸੇ ਨਾ ਕਿਸੇ ਵੱਡੇ ਕੇਸ 'ਚ ਉਲਝਾ ਦੂ ਔਰ ਤੈਨੂੰ ਜੇਲ੍ਹ ਕਰਾ ਦੂ। ਅਸੀਂ ਇੱਥੇ ਤੈਨੂੰ ਵੇਟ ਕਰੀ ਜਾਵਾਂਗੇ, ਤੈਨੂੰ ਤੈਨੂੰ ਜੇਲ੍ਹ 'ਚ ਬਿਠਾ ਦੇਣਾ, ਤੂੰ ਵਾਪਸੀ ਆ ਜਾ। ਹੁਣ ਮੈਂ ਆਪਦਾ ਚਾਰਾ ਜੋਹੀ ਕਰਕੇ ਉਨੱਤੀ ਸਤੰਬਰ ਦੀ ਉਹਦੀ ਮੈਂ ਫਲਾਈਟ ਕਰਾਈ ਹੋਈ ਹੈ, ਉਹ ਇੰਡੀਆ ਆ ਰਿਹਾ ਜੀ ਹੁਣ। ਹਾਂਜੀ ਹਾਂਜੀ।
ਕਿਤੇ ਨਾ ਕਿਤੇ ਇਹ ਉਹ ਨੌਜਵਾਨ ਆ, ਬੇਸ਼ੱਕ ਟੁੱਟ ਚੁੱਕਿਆ, ਪਰ ਟੁੱਟ ਕੇ ਵੀ ਮਜ਼ਬੂਤ ਹੋ ਕੇ ਅੱਗੇ ਆਏ ਆ। ਹੁਣ ਇਹਨਾਂ ਦਾ ਇੱਕੋ ਇੱਕ ਟੀਚਾ ਕਿ ਇੱਟ ਦਾ ਜਵਾਬ ਜਿਹੜਾ ਹੈਗਾ ਅਸੀਂ ਪੱਥਰ ਨਾਲ ਦੇਵਾਂਗੇ। ਇਹਨਾਂ ਨੇ ਹੁਣ ਇੱਕ ਆਪਦਾ ਗਰੁੱਪ ਵੀ ਬਣਾਇਆ ਹੋਇਆ ਤੇ ਇਹਨਾਂ ਨੇ ਹੋਰ ਵੀਰਾਂ ਨੂੰ ਵੀ, ਜਿਹੜੇ ਵੀਰਾਂ ਦੀ ਇਦਾਂ ਲੁੱਟਮਾਰ ਹੋਈ ਆ, ਕੁੜੀਆਂ ਨੇ ਬਾਹਰ ਜਾ ਕੇ ਧੋਖਾ ਦਿੱਤਾ, ਉਹਨਾਂ ਨੂੰ ਵੀ ਇਹਨਾਂ ਨੇ ਇਹੀ ਕਿਹਾ ਕਿ ਮਜ਼ਬੂਤ ਹੋ ਕੇ ਸੋਸ਼ਲ ਮੀਡੀਆ ਦੇ ਅੱਗੇ ਆਓ। ਜੇਕਰ ਤੁਸੀਂ ਮਜ਼ਬੂਤ ਨਹੀਂ ਹੋਵੋਗੇ ਤਾਂ ਇਦਾਂ ਹੀ ਸਮਾਜ ਦੇ ਵਿੱਚ ਇਹ ਕੁਝ ਹੁੰਦਾ ਰਹਿਣਾ। ਸੋ ਅਸੀਂ ਅੱਜ ਦੀ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਇਹ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਨੌਜਵਾਨਾਂ ਦੇ ਭਵਿੱਖ ਨੂੰ ਸਵਾਰਨ ਲਈ ਕੋਈ ਨਾ ਕੋਈ ਕਦਮ ਜ਼ਰੂਰ ਚੱਕੋ। ਉਹਨਾਂ ਜੋ ਪਰਿਵਾਰ ਧੋਖਾ ਕਰਦੇ ਨੇ ਇਹਨਾਂ ਨੌਜਵਾਨਾਂ ਦੇ ਨਾਲ, ਉਹਨਾਂ ਪਰਿਵਾਰਾਂ ਨੂੰ ਮਿਲਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਆਪਦੇ ਮੈਸੇਜ ਜਿਹੜੇ ਹੈਗੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਸੀ। ਜੋ ਸੋ ਜੁੜੇ ਰਹਿਣਾ ਜੀ heaven india tv ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।